ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਇਸ ਵੇਲੇ ਪ੍ਰੋਗਰਾਮ 'ਚ ਸ਼ਾਮਲ ਹੋ ਚੁੱਕੇ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਜੀ ਸਤਿ ਸ੍ਰੀ ਅਕਾਲ ਜੀ ਭੰਗੂ ਸਾਹਿਬ।
ਜੀ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ, ਝਾਕੀਆਂ ਪੰਜਾਬ ਦੀਆਂ ਇਸ ਵਾਰ ਦੂਜੀ ਵਾਰ ਗੱਲ ਹੈ ਕਿ ਸ਼ਾਮਲ ਨਹੀਂ ਕੀਤੀਆਂ ਗਈਆਂ। ਪਿਛਲੇ ਵਾਰ ਵੀ ਇਹ ਗੱਲ ਹੋਈ ਸੀ। ਪੰਜਾਬ ਸਰਕਾਰ, ਮੁੱਖ ਮੰਤਰੀ ਮਾਨ ਸਾਹਿਬ ਉਹ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ, ਉਹਦੇ 'ਚ ਉਹ ਰੱਖਦੇ ਨੇ ਗੱਲ ਸਾਰੀ, ਆਪਣਾ ਪ੍ਰੋਸੀਜਰ ਸਮਝਾਉਂਦੇ ਨੇ ਤੇ ਧੱਕੇ ਦੀ ਗੱਲ ਕਰਦੇ ਨੇ ਕਿ ਧੱਕਾ। ਦੂਜੇ ਪਾਸੇ ਬੀਜੇਪੀ ਦੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਹੈਗੇ ਨੇ ਸੁਨੀਲ ਕੁਮਾਰ ਜਾਖੜ, ਉਹ ਕਹਿੰਦੇ ਕਿ ਆਪਣੀ ਫੋਟੋਆਂ ਲਾ ਕੇ ਭੇਜਤੀਆਂ ਸੀ, ਇਸ ਕਰਕੇ ਸਭ ਕੁਝ ਹੋਇਆ। ਮਾਨ ਸਾਹਿਬ ਕਹਿੰਦੇ ਕਿ ਜੇਕਰ ਸਾਬਤ ਕਰ ਦਿਓ ਤਾਂ ਅਸੀਂ ਸਿਆਸਤ ਛੱਡ ਦਾਂਗੇ। ਇਹ ਪੋਲੀਟੀਕਲ ਜਿਹੜੀਆਂ ਹੈਗੀਆਂ ਨੇ ਸਟੇਟਮੈਂਟਾਂ ਹੋਈਆਂ ਡਾਕਟਰ ਸਾਹਿਬ। ਸੋ ਜੇਕਰ ਇਹ ਸਾਰੀ ਗੱਲਬਾਤ ਸਮਝਣੀ ਹੋਵੇ, ਆਪਣੇ ਦਰਸ਼ਕਾਂ ਨੂੰ ਸਮਝਾਉਣੀ ਹੋਵੇ ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਆਪਾਂ ਇਹ ਵੇਖ ਸਕਦੇ ਹਾਂ? ਜਿਸ ਤਰ੍ਹਾਂ ਦੇਖੋ, ਸਾਡੇ ਤਾਂ ਇਹ ਗੱਲ ਵੀ ਹੁੰਦੀ ਹੈ ਕਿ ਕਈ ਵਾਰ ਆਪਾਂ ਲੜਾਈ ਵੀ ਸਾਡੇ ਸਿਆਸਤਦਾਨ ਆਪਣੇ ਮਫਾਦਾਂ ਦੇ ਲਈ ਵੱਡੀ ਬਣਾ ਦਿੰਦੇ ਨੇ। ਅਸਲ ਗੱਲਾਂ ਤਾਂ ਸਿਆਸਤਦਾਨ ਕਦੇ ਦੱਸਦੇ ਨਹੀਂ ਕਿ ਸੱਚਮੁੱਚ ਧੱਕਾ ਜਾਂ ਫਿਰ ਕੋਈ ਟੈਕਨੀਕਲ ਅੜਿੱਕਾ ਸੀ ਜਾਂ ਬੀਜੇਪੀ ਤੰਗ ਕਰ ਰਹੀ ਹੈ ਜਾਂ ਸਾਡੇ ਤੋਂ ਗਲਤੀ ਹੋ ਗਈ। ਇਹ ਸਾਰੀਆਂ ਗੱਲਾਂ ਸੋਚਣ ਸਮਝਣ ਦੀ ਜ਼ਰੂਰਤ ਹੁੰਦੀ ਹੈ, ਪਰ ਸਿਆਸਤਦਾਨ ਤਾਂ ਆਪਣੇ ਜੋ ਫਾਇਦੇ ਲਈ ਹੁੰਦਾ ਉਹ ਚੀਜ਼ਾਂ ਦੱਸਦੇ ਨੇ। ਡਾਕਟਰ ਸਾਹਿਬ, ਕੀ ਗੱਲਬਾਤ ਹੈ ਸਾਰੀ ਇਹ ਤੇ ਕਿੱਥੇ ਕੁ ਕਮੀ ਰਹਿ ਗਈ ਕਿ ਸੱਚਮੁੱਚ ਧੱਕਾ ਜਾਂ ਸਾਡੇ 'ਚ ਕੋਈ ਕਮੀ ਸੀ ਸਰਕਾਰ 'ਚ? ਜੀ
ਉਹ ਭੰਗੂ ਸਾਹਿਬ, ਜਿੱਥੇ ਤੱਕ ਝਾਕੀਆਂ ਦਾ ਸਵਾਲ ਹੈ, ਪਹਿਲਾਂ ਇਹ ਸਮਝੀਏ ਵੀ ਝਾਕੀਆਂ ਉੱਥੇ ਦਿਖਾਈਆਂ ਕਿਉਂ ਜਾਂਦੀਆਂ ਨੇ। ਝਾਕੀਆਂ ਇਸ ਵਾਸਤੇ ਦਿਖਾਈਆਂ ਜਾਂਦੀਆਂ ਨੇ ਵੀ ਇੱਕ ਤਾਂ ਸਾਡਾ ਦੇਸ਼ ਹੈ ਜਿਹੜਾ, ਉਹ ਵੱਖ-ਵੱਖ ਸੂਬਿਆਂ ਦਾ ਇੱਕ ਸਮੂਹ ਹੈ। ਉਹ ਸੂਬਿਆਂ ਦਾ ਭਾਸ਼ਾ, ਸੱਭਿਆਚਾਰ, ਵਿਕਾਸ, ਧਰਾਤਲ, ਅਰਥਚਾਰਾ ਵੱਖਰਾ ਵੱਖਰਾ ਹੈ। ਉਹ ਸੂਬੇ ਆਪਣਾ ਆਪਣਾ ਉੱਥੇ ਦ੍ਰਿਸ਼ ਪੇਸ਼ ਕਰਨ ਕਿ ਅਸੀਂ ਕਿੱਥੇ ਤੱਕ ਪਹੁੰਚੇ ਹੋਏ ਹਾਂ। ਏਕਤਾ ਵੀ ਦਿਖੇ, ਕਿਉਂਕਿ ਵੱਖ-ਵੱਖ ਤਰ੍ਹਾਂ ਦੇ ਉੱਥੇ ਸਭ ਰੰਗਾਂ ਦਾ ਸਮਾਵੇਸ਼, ਭਾਰਤ ਦੇਸ਼ ਹਮਾਰਾ ਦੇਸ਼, ਤੇ ਹਰ ਤਰ੍ਹਾਂ ਦੇ ਰੰਗ ਉੱਥੇ ਦਿਖਣ। ਪਰ ਸਰਕਾਰਾਂ ਜਦ ਕਿਸੇ ਧਰਮ ਦੇ ਆਧਾਰ ਤੇ ਗੱਲ ਕਰਨ ਲੱਗ ਜਾਣ, ਕਿਸੇ ਆਪਦੇ ਭ੍ਰਾਂਤੀਆਂ ਦੇ ਆਧਾਰ ਤੇ ਗੱਲ ਕਰਨ ਲੱਗ ਜਾਣ, ਤਾਂ ਜਿਹੜੇ ਉਹਨਾਂ ਦੇ ਮਾਹਰ ਹੁੰਦੇ ਨੇ ਉਦੋਂ ਪਹਿਲਾਂ ਛੇਤੀ ਉਹ ਸਰਕਾਰ ਦੀ ਜਿਹੜੀ ਹੈ ਸੋਚ, ਉਹਦੇ ਉੱਤੇ ਜ਼ਿਆਦਾ ਵੱਡਾ ਪੈਰ ਧਰਦੇ ਨੇ। ਸਰਕਾਰ ਨੇ ਭਾਵੇਂ ਕੁਛ ਨਾ ਵੀ ਕਰਿਆ ਹੋਵੇ, ਉਹਦੀ ਸੋਚ ਦੇਖ ਕੇ ਉਹ ਉਹੀ ਕੁਛ ਕਰਨਾ ਸ਼ੁਰੂ ਕਰ ਦਿੰਦੇ ਨੇ। ਹੁਣ ਜਿਵੇਂ ਤੁਹਾਨੂੰ ਪੀਲਾ ਰੰਗ, ਹਰ ਥਾਂ ਤੇ ਪੀਲਾ ਰੰਗ ਹੀ ਦਿਖੇਗਾ ਜ਼ਿਆਦਾ, ਪੀਲਾ ਨਹੀਂ ਬਲਕਿ ਕਿਉਂਕਿ ਭਗਵਾਨ ਜੀ ਨੂੰ ਕਹਿੰਦੇ ਨੇ, ਤੁਹਾਨੂੰ ਦਿਖੇਗਾ। ਉਹ ਕੋਈ ਜ਼ਰੂਰੀ ਨਹੀਂ ਵੀ ਸਰਕਾਰ ਨੇ ਕਿਹਾ ਹੋਵੇ ਜ਼ਰੂਰ ਏਦਾਂ ਹੀ ਕਰੋ। ਸੋ ਇਸ ਕਰਕੇ ਇਹ ਜਿਹਨੇ ਝਾਕੀਆਂ ਆਉਣੀਆਂ ਨੇ, ਇਹਦੇ ਸਾਰੇ ਸੂਬਿਆਂ ਦੀਆਂ ਆਉਣੀਆਂ ਚਾਹੀਦੀਆਂ ਨੇ। ਜਿਹੜੇ ਮਾਪਦੰਡ ਨੇ ਉਹ ਸੂਬਿਆਂ ਦੇ ਉੱਤੇ ਠੀਕ ਹੈ, ਕੇਂਦਰ ਇੱਕ ਮਾਪਦੰਡ ਕਰ ਸਕਦਾ ਵੀ ਉਹ 'ਚ ਕਮਿਊਨਲ ਨਾ ਦਿਖੇ, ਉਹ ਦੇਸ਼ ਦੀ ਏਕਤਾ ਨੂੰ ਨਾ ਤੋੜਦੀ ਦਿਖੇ, ਕੁਛ ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਮੰਨ।
ਹੁਣ ਪੰਜਾਬ ਦੀ ਝਾਕੀ ਬਾਰੇ ਜਦ ਅਸੀਂ ਕਹਿੰਦੇ ਹਾਂ, ਦੂਜੀ ਵਾਰੀ ਇਹਨਾਂ ਨੇ ਕਰਤੀ ਹੈ, ਸਰਕਾਰ ਨੇ ਅਜੇ ਤੱਕ ਅਧਿਕਾਰਤ ਤੌਰ ਤੇ ਬਿਆਨ ਜਿਹੜਾ ਹੈ ਭਾਰਤ ਸਰਕਾਰ ਨੇ ਕੋਈ ਜਾਰੀ ਨਹੀਂ ਕਰਿਆ ਵੀ ਅਸੀਂ ਕਿਉਂ ਰਿਜੈਕਟ ਕਰੀਏ, ਜਾਂ ਉਹਨਾਂ ਦੀ ਟੀਮ ਨੇ ਨਹੀਂ ਜਾਰੀ ਕਰਿਆ। ਇੱਕ ਤਾਂ ਇਹ ਆਪਣੇ ਆਪ 'ਚ ਹੀ ਪਰਦਾਪੋਸ਼ੀ ਹੈ ਜਿਹੜੀ ਮਾੜੀ ਹੈ। ਤੁਸੀਂ ਜਦ ਇੱਕ ਐਡਾ ਵੱਡਾ ਸੂਬਾ ਜਿਹੜਾ ਸਭ ਤੋਂ ਜ਼ਿਆਦਾ ਅਨਾਜ ਤੁਹਾਨੂੰ ਦੇ ਰਿਹਾ ਹੈ, ਫੌਜੀ ਤੁਹਾਨੂੰ ਦੇ ਰਿਹਾ ਹੈ, ਰੋਜ਼ ਲਾਸ਼ਾਂ ਸਾਡੀਆਂ ਆ ਰਹੀਆਂ ਨੇ, ਤੇ ਜਿਹਨੇ ਆਜ਼ਾਦੀ 'ਚ ਐਡਾ ਵੱਡਾ ਇਹ ਗਣਤੰਤਰ ਦਿਵਸ ਮਨਾ ਰਿਹਾ ਨਾ, ਆਜ਼ਾਦੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਨੇ ਅਸੀਂ, ਤੇ ਸਾਡੀ ਭੂਮਿਕਾ ਹੈ। ਤੇ ਜੇ ਤੁਸੀਂ ਸਾਡੀ ਝਾਕੀ ਰਿਜੈਕਟ ਕਰਦੇ ਹੋ ਤਾਂ ਤੁਸੀਂ ਦੱਸੋ, ਲੋਕਾਂ ਨੂੰ ਪਤਾ ਲੱਗੇ ਨਾ। ਇਕੱਲੀ ਤੁਸੀਂ ਭਗਵੰਤ ਮਾਨ ਸਰਕਾਰ ਨੂੰ ਜਾਂ ਉਹਨਾਂ ਦੇ ਅਧਿਕਾਰੀਆਂ ਨੂੰ ਰਿਜੈਕਟ ਕਰਕੇ ਕੀ ਦੱਸਣਾ ਚਾਹੁੰਦੇ ਹੋ? ਤੁਸੀਂ ਉਹਨਾਂ ਕਹੋ ਜੀ ਇਹਨਾਂ ਨੇ ਆਹ ਕਿਹਾ ਸੀ, ਅਸੀਂ ਇਹਨੂੰ ਇਸ ਕਰਕੇ ਰਿਜੈਕਟ ਕਰੇ, ਤਾਂ ਕਿ ਲੋਕ ਆਪਦੀ ਸਰਕਾਰ ਨੂੰ ਪੁੱਛਣ ਸੂਬੇ ਦੀ ਨੂੰ। ਸੋ ਇਹ ਤੋਂ ਇਹ ਪਤਾ ਲੱਗਦਾ ਵੀ ਕਿਤੇ ਬੁੱਕਲ 'ਚ ਗੁੜ ਭੰਨਿਆ ਜਾ ਰਿਹਾ ਹੈ। ਇਹ ਮੈਂ ਕਿਉਂ ਕਹਿਣਾ, ਇਹਦਾ ਆਧਾਰ ਹੈ। ਇਹਨਾਂ ਨੇ ਇੱਕ ਐਸਾ ਇਹ ਦੇਸ਼ ਹੈ ਜਿਹਨੇ ਪਿਛਲੇ 4 ਸਾਲ 'ਚ ਜਿਹੜੀ ਜਨਸੰਖਿਆ ਸ਼ੁਮਾਰੀ ਹੋਣੀ ਸੀ ਉਹ ਕਰਾਈ ਨਹੀਂ। ਹੁਣ ਤਾਂ ਕੋਈ ਰੋਕ ਨਹੀਂ ਸੀ ਉਹਦੇ ਤੇ ਕਰਾਉਣ ਤੇ, ਪਹਿਲਾਂ ਕਰੋਨਾ ਦਾ ਬਹਾਨਾ ਲਾਤਾ, ਕਿੰਨੇ ਮੁਲਕਾਂ ਨੇ ਕਰੋਨਾ 'ਚ ਵੀ ਕਰਾ ਲਈ, ਉਹ ਕਿਉਂ ਨਹੀਂ ਕਰਾਈ? ਕਿਉਂਕਿ ਅੰਕੜੇ ਨਹੀਂ ਦੇਣਾ ਚਾਹੁੰਦੇ। ਇਹਨਾਂ ਦੇ ਅੰਕੜਾ ਵਿਗਿਆਨੀ ਆਪ ਹੀ ਛੱਡ ਗਏ ਰੋਸ 'ਚ। ਜਿਨ੍ਹਾਂ ਦਾ ਅੰਕੜਾ ਵਿਗਿਆਨੀ ਰੋਸ ਛੱਡ ਗਿਆ ਹੋਵੇ, ਜਿਨ੍ਹਾਂ ਦਾ ਰਿਜ਼ਰਵ ਬੈਂਕ ਦਾ ਗਵਰਨਰ ਰੋਸ ਛੱਡ ਗਿਆ ਹੋਵੇ, ਮਤਲਬ ਕਿਤੇ ਨਾ ਕਿਤੇ ਵੱਡੀ ਗੱਲ ਹੈ, ਛੋਟੀ ਨਹੀਂ ਹੈ। ਇੱਕ ਤਾਂ ਇਹ ਮੰਨ ਕੇ ਚੱਲਣਾ ਪਊ। ਹੁਣ ਆ ਜਾਓ ਦੂਜੇ ਪਾਸੇ। ਦੂਜੇ ਪਾਸੇ ਜਿਹੜਾ ਇਹਨਾਂ ਦੀ ਪਾਰਟੀ ਨੇ ਬਿਆਨ ਦਿੱਤਾ, ਕਿਉਂਕਿ ਪਾਰਟੀ ਨੂੰ ਤਾਂ ਹਰੇਕ ਗੱਲ ਕਹਿੰਦੇ ਨੇ ਪਹਿਲਾਂ, ਔਰ ਉਹ ਬਿਆਨ ਵੀ ਐਨ ਉੱਤੋਂ ਇਹਨਾਂ ਤਾਂ ਕਾਨਾਫੂਸੀ ਰਾਹੀਂ ਸਾਡੇ ਤੱਕ ਜਾਂਦੇ ਨੇ। ਜੇ ਸੁਨੀਲ ਜਾਖੜ ਨੇ ਜਦ ਪਹਿਲੇ ਦਿਨ ਬਿਆਨ ਦਿੱਤਾ, ਉਹ ਬਿਆਨ ਕੀ ਸੀ? ਪਹਿਲੇ ਦਿਨ ਬਿਆਨ ਇਹ ਦਿੱਤਾ ਵੀ ਕੇਵਲ ਕੁਛ ਥੀਮ ਦੇ ਬਦਲਾਅ ਕਰਨ ਵਾਸਤੇ ਕਿਹਾ ਗਿਆ ਸੀ। ਤੇ ਜੇ ਥੀਮ ਦੇ ਬਦਲਾਅ ਕਰਨ ਵਾਸਤੇ ਕਿਹਾ ਗਿਆ ਸੀ, ਫਿਰ ਦੂਜੇ ਦਿਨ ਉਹ ਬਦਲ ਕਿਉਂ ਲਿਆ ਬਿਆਨ? ਪਹਿਲੇ ਦਿਨ ਹੋਰ ਦਿੱਤਾ ਹੈ, ਦੂਜੇ ਦਿਨ ਹੋਰ ਦਿੱਤਾ। ਮੈਂ ਉਸ ਬਿਆਨ ਦੇ ਉੱਤੇ ਵੀ ਕਿਸੇ ਚੈਨਲ ਤੇ ਕਿਹਾ ਸੀ ਵੀ ਸੁਨੀਲ ਜਾਖੜ ਸਾਹਿਬ ਦੇ ਉੱਤੇ ਇਹ ਮੰਨ ਲੈਣਾ ਕਿ ਸੁਨੀਲ ਜਾਖੜ ਸਾਹਿਬ ਠੀਕ ਗੱਲ ਕਹਿ ਰਹੇ ਨੇ, ਗਲਤ ਬਿਆਨੀ ਨਹੀਂ ਕਰ ਰਹੇ ਤੱਥਾਂ ਦੇ ਮੁਤਾਬਕ, ਇਹ ਮੁਸ਼ਕਲ ਹੈ। ਉਹ ਮੁਸ਼ਕਲ ਕਿਉਂ ਹੈ? ਕਿਉਂਕਿ ਇਹਨਾਂ ਨੇ ਤਾਂ ਇਹ ਵੀ ਬਾਰ-ਬਾਰ ਕਹਿ ਰਹੇ ਨੇ ਵੀ ਜੀ 218 ਕਰੋੜ ਰੁਪਏ ਦਾ ਸਪੈਸ਼ਲ ਪੈਕੇਜ ਦਿੱਤਾ ਸੀ, 218 ਕਰੋੜ ਰੁਪਏ ਦਿੱਤਾ ਸੀ ਹੜ੍ਹਾਂ ਦੇ ਵਿੱਚ ਰਾਹਤ ਵਾਸਤੇ ਪੰਜਾਬ ਨੇ, ਪੰਜਾਬ ਸਰਕਾਰ ਦੱਸੇ ਕਿੱਥੇ ਵਰਤਿਆ। ਉਹ ਬਿਲਕੁਲ ਗਲਤ ਬਿਆਨੀ ਸੀ। ਇਸ ਤਰ੍ਹਾਂ ਪੇਸ਼ ਕਰਿਆ ਜਾ ਰਿਹਾ ਸੀ ਜਿਵੇਂ ਇਕੱਲੇ ਪੰਜਾਬ ਨੂੰ ਦਿੱਤਾ ਜਾਂਦਾ। 28 ਸਟੇਟਾਂ ਨੂੰ ਉਹ ਪੈਸਾ ਦਿੱਤਾ ਸੀ, ਹਰ ਸਾਲ ਉਹ ਆਉਂਦਾ ਹੈ, ਹਰ 6 ਮਹੀਨਿਆਂ ਬਾਅਦ ਆਉਂਦਾ ਹੈ। ਹਰਿਆਣੇ ਨੂੰ ਵੀ ਇਹ 214 ਕੇ 15 ਕਰੋੜ ਮਿਲਿਆ ਸੀ ਤੇ ਉਹਦੇ ਵਿੱਚ ਗਾਹਾਂ 10 ਤਰੀਕ ਨੂੰ ਮਿਲਿਆ ਸੀ ਅਗਸਤ ਨੂੰ, 11 ਅਗਸਤ ਨੂੰ ਚਿੱਠੀ ਆ ਗਈ ਵੀ 30% ਤੋਂ ਵੱਧ ਰਾਹਤ ਕਾਰਜਾਂ ਤੇ ਵਰਤਣਾ ਨਹੀਂ। ਸੋ ਉਹ ਗਲਤ ਬਿਆਨੀ ਪਰ ਇਹ ਕਰਦੇ ਰਹੇ, ਇਸ ਗੱਲ ਦੇ ਬਾਵਜੂਦ ਕਿ ਸਾਹਮਣੇ ਸਾਰੀ ਚਿੱਠੀ ਪਈ ਹੈ, ਸਾਰਾ ਵਿਸਤਾਰ ਵੀ ਕਿਹੜੀ ਕਿਹੜੀ ਸਟੇਟ ਨੂੰ ਕਿੰਨਾ ਕਿੰਨਾ ਪੈਸਾ ਦਿੱਤਾ।
ਜਿਹਨੂੰ 5-5, 7-700 ਕਰੋੜ ਤਾਂ ਉਹ ਵੀ ਵਿੱਚ ਸੀਗੀਆਂ ਸਟੇਟਾਂ, ਚਲੋ ਵੱਡੀ ਛੋਟੀ ਦੇ ਹਿਸਾਬ ਨਾਲ ਹੋ ਸਕਦਾ ਹੜ੍ਹਾਂ ਦੀ ਜਾਂ ਕੁਦਰਤੀ ਆਫਤਾਂ, ਉਹ ਪੈਸਾ ਕੱਲਾ ਹੜ੍ਹਾਂ ਵਾਸਤੇ ਨਹੀਂ, ਉਹ ਕੁਦਰਤੀ ਆਫਤਾਂ ਵਾਸਤੇ ਪੈਸਾ SDRF। ਉੱਥੇ ਪਰ ਇਹ ਗਲਤ ਬਿਆਨੀ ਤਾਂ ਆਪਦੀ ਤੋਂ ਹਟੇ ਨਹੀਂ ਹੈ ਪ੍ਰਧਾਨ ਨੇ, ਕਿਉਂਕਿ ਨਵੇਂ ਨਵੇਂ ਗਏ ਨੇ, ਜਿਵੇਂ ਕਹਿੰਦੇ ਜਦ ਕੋਈ ਨਵਾਂ ਨਵਾਂ ਮੁਸਲਮਾਨ ਬਣਦਾ ਨਾ, ਉਹ ਜ਼ਿਆਦਾ ਰੋਜੇ ਰੱਖਦਾ। ਸੋ ਉਹ ਜਿਹਾ ਮੈਨੂੰ ਲੱਗਦਾ ਹੈ ਵੀ ਸੁਨੀਲ ਜਾਖੜ ਪਹਿਲਾਂ ਤਾਂ ਕਾਂਗਰਸ ਸੀਗੇ, ਹੁਣ ਆਪਦੇ ਲਾਲਚ 'ਚ ਉਹ ਉੱਥੇ ਚਲੇ ਗਏ, ਪ੍ਰਧਾਨ ਬਣ ਵੀ ਗਏ। ਉਹਨਾਂ ਨੂੰ ਇਹ ਹੈ ਵੀ ਸ਼ਾਇਦ ਇਹ ਜਿਹੜੀਆਂ ਹਿੰਦੂ ਵੋਟਾਂ ਨੇ ਉਹਨਾਂ ਨੂੰ ਪ੍ਰਭਾਵਿਤ ਕਰਨਗੇ। ਜਾਖੜ ਸਾਹਿਬ ਨੂੰ ਵੀ ਭੁਲੇਖਾ ਵੀ ਮੇਰੀ ਉਹੀ ਜਿਹੜੀ ਛਵੀ ਸੀ ਵੀ ਬੜੇ ਚੰਗੇ ਸਿਆਸਤਦਾਨ ਵਾਲੀ, ਉਹ ਸ਼ਾਇਦ ਹੁਣ ਵੀ ਹੈ, ਇਹ ਭੁਲੇਖਾ ਵੀ ਉਹਨਾਂ ਨੂੰ ਆਪੇ ਨਿਕਲ ਜਾਏਗਾ। ਇੱਕ ਤਾਂ ਇਹ ਗੱਲ ਹੈ। ਦੂਜੇ ਦਿਨ ਜਾਖੜ ਸਾਹਿਬ ਨੇ ਬਿਆਨ ਇਹ ਦਿੱਤਾ, ਜਦ ਉਹਨਾਂ ਨੇ ਕਹਿ ਦਿੱਤਾ ਕਿ ਆਹ ਤਿੰਨ ਥੀਮ ਸੀਗੇ, ਇੱਕ ਥੀਮ ਸੀ ਪਹਿਲਾ ਜਿਹਦੇ ਵਿੱਚ ਔਰਤਾਂ ਦਾ ਸਸ਼ਕਤੀਕਰਨ ਦਿਖਾਉਣ ਦੀ ਗੱਲ ਕਰੀ ਸੀ ਮਾਈ ਭਾਗੋ ਦੇ ਉਦਾਹਰਨ ਦੇ ਨਾਲ। ਦੂਜਾ ਸੀਗਾ ਕਿ ਭਗਤ ਰਾਜਗੁਰੂ ਸੁਖਦੇਵ ਸਰਾਭਾ, ਇਹਨਾਂ ਦਾ ਆਜ਼ਾਦੀ ਦੇ ਵਿੱਚ ਭੂਮਿਕਾ ਦੀ ਗੱਲ ਸੀ ਪੰਜਾਬ ਦੀ। ਤੇ ਤੀਜਾ ਜਿਹੜਾ ਸੀ ਉਹ ਸੀਗਾ ਕਿ ਪੰਜਾਬ ਦਾ ਜਿਹੜਾ ਵਿਕਾਸ ਹੈ ਉਹ ਕਿੱਦਾਂ ਦਾ ਹੋਇਆ। ਹੁਣ ਇਹ ਜਿਹੜੀਆਂ ਤਿੰਨੇ ਗੱਲਾਂ ਨੇ, ਇਹ ਤਾਂ ਕੋਈ ਔਡੋਕਾਰ ਗੱਲਾਂ ਨਹੀਂ ਹੈਗੀਆਂ, ਕਿਉਂਕਿ ਇਹਨਾਂ ਨੂੰ ਆਪ ਤਾਂ ਭਗਤ ਸਿੰਘ ਨੂੰ ਭਗਵਾਂ ਕਰਨ ਕਰਕੇ ਤਾਂ ਮਨਜ਼ੂਰ ਹੈ, ਪਰ ਇਹਨਾਂ ਨੂੰ ਬਾਕੀ ਨਹੀਂ ਮਨਜ਼ੂਰ, ਕਿਉਂਕਿ ਉਹ ਜਿਹੜੀ ਉਹਨਾਂ ਦੀ ਸਿਆਸਤ ਸੀ ਇਹਨਾਂ ਦੀ ਸਿਆਸਤ ਤਾਂ ਉਲਟ ਸੀਗੀ। ਸੋ ਇਸ ਕਰਕੇ ਹੁਣ ਉਹ ਕਹਿਣ ਲੱਗੇ ਵੀ ਜੀ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਫੋਟੋ ਪਾਈ ਸੀ। ਪਹਿਲਾਂ ਇਹਨਾਂ ਦਾ ਥੋੜਾ ਵਿਸਤਾਰ ਇਹੀ ਸਮਝ ਲਈਏ। ਭਗਵੰਤ ਮਾਨ ਕਹਿੰਦਾ ਵੀ ਜੇ ਫੋਟੋ ਸਾਡੀ ਸਾਬਤ ਕਰ ਦੇਣ ਤਾਂ ਮੈਂ ਸਿਆਸਤ ਛੱਡ ਦੂੰ। ਜਿਹੜੇ ਉਹਨਾਂ ਦੇ ਬੁਲਾਰੇ ਨੇ ਆਪ ਪਾਰਟੀ ਦੇ ਮਲਵਿੰਦਰ ਸਿੰਘ ਕੰਗ, ਉਹ ਕਹਿੰਦੇ ਵੀ ਸਾਡੀ ਆ ਮਾਈ ਭਾਗੋ ਵਾਲੀ ਝਾਕੀ ਸਾਡੇ ਵੈਬਸਾਈਟ ਤੇ ਪਈ ਆ ਸਰਕਾਰ ਦੇ, ਤੇ ਉੱਥੇ ਦੇਖ ਲਓ ਜੇ ਫੋਟੋ ਹੋਈ ਤਾਂ ਤੁਸੀਂ ਸਾਨੂੰ ਕਹਿ ਦਿਓ। ਤੇ ਸੁਨੀਲ ਜਾਖੜ ਕਹਿੰਦੇ ਨਹੀਂ, ਮੈਂ ਆਪਦੇ ਬਿਆਨ ਤੇ ਪੱਕਾ। ਤਿੰਨ ਸਿਆਸਤਦਾਨ ਨੇ ਨਾ, ਉਹਦੇ ਵਿੱਚੋਂ ਦੋ ਦੇ ਬਿਆਨ ਜਿਹੜੇ ਪੰਜਾਬ ਦੇ ਆਪ ਪਾਰਟੀ ਦੇ ਨੇ, ਇਹਨਾਂ ਦੇ ਇਸ ਕਰਕੇ ਥੋੜੇ ਜਿਹੇ ਜ਼ਰੂਰੀ ਨਹੀਂ ਵੀ ਜ਼ਰੂਰ ਹੋਣ, ਪਰ ਸੁਨੀਲ ਜਾਖੜ ਜੀ ਤਾਂ ਪੱਕਾ ਹੀ ਹੈ ਨਾ, ਉਹਨੇ ਤਾਂ ਆਪਦਾ ਬਿਆਨ ਬਦਲ ਲਿਆ, ਇਹਨਾਂ ਨੇ ਆਪਦਾ ਬਿਆਨ ਪਹਿਲੇ ਦਿਨ ਤੋਂ ਬਦਲਿਆ ਨਹੀਂ, ਫਿਰ ਸਪਸ਼ਟੀਕਰਨ ਦਿੱਤੇ ਨੇ। ਸੁਨੀਲ ਜਾਖੜ ਜੀ ਨੇ ਤਾਂ ਆਪਦਾ ਪਹਿਲੇ ਦਿਨ ਵਾਲਾ ਬਿਆਨ ਹੀ ਬਦਲ ਲਿਆ, ਹੁਣ ਕਹਿੰਦਾ ਵੀ ਕਿਉਂਕਿ ਫੋਟੋਆਂ ਨੇ ਅਸੀਂ ਤਾਂ ਨਾ ਕਰਿਆ। ਸੋ ਇਸ ਕਰਕੇ ਸੁਨੀਲ ਜਾਖੜ ਜੀ ਦੇ ਬਿਆਨ ਤੇ ਵਿਸ਼ਵਾਸ ਕਰਨਾ ਔਖਾ ਹੈ। ਇਹ ਜਿਹੜੀ ਉੱਥੇ ਕਮੇਟੀ ਹੈ ਉਹਦਾ ਫਰਜ਼ ਬਣਦਾ ਉਹ ਦੱਸੇ ਵੀ ਅਸੀਂ ਕਿਹੜੇ ਮਾਪਦੰਡ ਰੱਖੇ ਸੀ। ਤੁਹਾਨੂੰ ਪਤਾ ਜੱਜਮੈਂਟ ਦੇ ਵਿੱਚ ਜੇ ਇਲੈਕਸ਼ਨ ਕਮਿਸ਼ਨ ਦੇ ਉੱਤੇ ਦੋਸ਼ ਲੱਗਦੇ ਰਹਿੰਦੇ ਨੇ, ਉਹਦਾ ਜਵਾਬ ਨਹੀਂ ਦਿੰਦੇ, ਵੋਟਾਂ ਘੱਟ ਵੱਧ ਨਿਕਲਣ ਦੇ ਦੋਸ਼ ਲੱਗਦੇ ਰਹਿੰਦੇ EVM ਦੇ, ਫਿਰ ਇਹ ਤਾਂ ਛੋਟੀ ਜਿਹੀ ਗੱਲ ਹੈ ਨਾ ਝਾਕੀ ਵਾਲੀ, ਤਾਂ ਇਹ ਤਾਂ ਵੱਡੀ ਗੱਲ ਨਹੀਂ। ਇਹਦੇ 'ਚ ਤਾਂ ਕਮੇਟੀ 'ਚ ਇਹੋ ਜਿਹੇ ਬੰਦੇ ਆਪਾਂ ਦੇਖਦੇ ਹਾਂ ਇੱਥੇ ਕਿੰਨੇ ਜਿਹੜੇ ਖੇਡਾਂ ਦੇ ਨਤੀਜਿਆਂ 'ਚ ਰੌਲਾ ਪੈ ਜਾਂਦਾ ਵੀ ਇਹਨੂੰ ਜਾਣ ਕੇ ਫਸਟ, ਜਿਹੜੇ ਚੋਣ ਕਰਕੇ ਈਵਨ ਇੰਡੀਆ ਦੇ ਉੱਤੇ ਤਾਂ ਇਹੋ ਜਿਹੀਆਂ ਗੱਲਾਂ ਵੀ ਆਉਂਦੀਆਂ ਰਹੀਆਂ ਵੀ ਓਲੰਪਿਕ 'ਚ ਚੋਣ ਕਰਨ ਵੇਲੇ ਵੀ ਕਈ ਵਾਰੀ ਭਾਈ ਭਤੀਜਾਵਾਦ ਜਾਂ ਕੋਈ ਨਾ ਕੋਈ ਬਾਹਰਲੇ ਫੈਕਟਰ ਜਿਹੜੇ ਨੇ ਕਾਰਕ ਨੇ ਉਹ ਕੰਮ ਕਰ ਜਾਂਦੇ ਨੇ ਕਿਸੇ ਨਾ ਕਿਸੇ ਤੇ, ਸਾਰਿਆਂ ਤੇ ਨਹੀਂ ਕਰਦੇ, ਇੱਕ ਅੱਧੇ ਉਹ ਚਾਹੇ ਉਹਨੂੰ ਵਾਧੂ ਪਾ ਲਓ, ਚਾਹੇ ਉਹਨੂੰ ਸਰਟੀਫਿਕੇਟ ਹੀ ਦਵਾਉਣਾ ਹੋਵੇ, ਇਹੋ ਜਿਹੀਆਂ ਗੱਲਾਂ ਚੱਲਦੀਆਂ ਨੇ।
ਸੋ ਇਸ ਕਰਕੇ ਸਾਨੂੰ ਇੱਕ ਤਾਂ ਇਹ ਮੰਨ ਕੇ ਚੱਲਣਾ ਪਏਗਾ। ਦੂਜਾ ਇਹ ਹੈ ਕਿ ਪੰਜਾਬ ਨੇ, ਤੁਸੀਂ ਵੀਰ ਬਾਲ ਦਿਵਸ ਮਨਾਉਂਦੇ ਹੋ, ਤੁਸੀਂ ਜਿਹੜੀ ਵਰਜਿਤ ਹੈ, ਜਿਹੜੀ ਬੱਜਰ ਕੁਰਹਿਤ ਮੰਨੀ ਜਾਂਦੀ ਹੈ ਕਿ ਗੁਰੂਆਂ ਦਾ, ਗੁਰੂ ਸਾਹਿਬਜ਼ਾਦਿਆਂ ਦਾ ਸਵਾਂਗ ਨਹੀਂ ਕਰਨਾ, ਤੁਸੀਂ ਆਪਦੀਆਂ ਬੀਜੇਪੀ ਰੂਲਡ ਸਟੇਟ 'ਚ ਸਕੂਲਾਂ 'ਚ CBSE ਰਾਹੀਂ ਤੁਸੀਂ ਉੱਥੋਂ ਉਹਨਾਂ ਦਾ ਸਵਾਂਗ ਕਰਾਉਂਦੇ ਹੋ। ਪਰ ਕਹਿੰਦੇ ਪੈਸਾ ਖੋਟਾ ਆਪਦਾ, ਬਾਣੀਏ ਨੂੰ ਕੀ ਦੋਸ਼। SGPC ਨੇ ਪਹਿਲਾਂ ਵੀਰ ਬਾਲ ਦਿਵਸ ਦੇ ਨਾਂ ਦੇ ਉੱਤੇ ਲਿਖਤਾ, ਉਹ ਵੀ ਤਾਂ ਝਾਕੀਆਂ ਕੱਢੀਆਂ ਨਾ ਤੁਸੀਂ। ਤੇ ਦੂਜਾ ਹੁਣ ਉਹਨਾਂ ਨੇ ਕਹਿਤਾ ਦੇਖੋ ਜੀ ਅਸੀਂ ਇਤਰਾਜ਼ ਦਰਜ ਕਰਾਤਾ। ਕੋਈ ਹੋਰ ਕਰਿਆ ਹੁੰਦਾ ਨਾ, ਅੱਜ ਨੂੰ ਰੌਲਾ ਪੈ ਜਾਂਦਾ ਸੀ ਵੀ ਇਹਦਾ ਆਹ ਕਰ ਦੋ ਜੀ, ਆਹ ਕਰ ਦੋ ਜੀ, ਬਾਈਕਾਟ। ਕਿਉਂ? ਕਿਉਂਕਿ SGPC ਵੀ ਥੱਲੇ ਲੱਗੀ ਹੋਈ ਹੈ, SGPC ਵੀ ਉਸ ਗੱਲ ਦੇ ਉੱਤੇ ਨਹੀਂ, ਉਹਦੇ ਉੱਤੇ ਜਿਹੜਾ ਤੁਸੀਂ ਇੰਨੀ ਦੇਰ ਤੋਂ ਕਰਦੇ ਆ ਰਹੇ ਹੋ ਤੇ ਉਹਦੇ ਉੱਤੇ ਤੁਸੀਂ ਕਿਉਂ ਨਹੀਂ ਬਈ ਇਹ ਕਰਿਆ? ਜੇ ਉਹ ਇਹ ਕਰ ਸਕਦੇ ਨੇ ਫਿਰ ਫਿਲਮਾਂ ਕਿਉਂ ਨਹੀਂ ਬਣਨਗੀਆਂ? ਤੁਸੀਂ ਕਿੱਧਰਲੇ ਪਾਸੇ ਨੂੰ ਜਾਂਦੇ ਹੋ? ਬੁੱਤ ਪੂਜਾ ਵੱਲ ਨੂੰ ਜਾਣਾ, ਉਹ ਉਹਨਾਂ ਨੂੰ ਬੁੱਤ ਬਣਾਉਣਾ ਚਾਹੁੰਦੇ ਨੇ ਤੇ ਤੁਸੀਂ ਮੰਨਣ ਨੂੰ ਤਿਆਰ ਹੁੰਦੇ ਹੋ। ਤੁਸੀਂ ਇੱਕ ਚਿੱਠੀ ਲਿਖਣ ਨਾਲ ਤਾਂ ਗੱਲ ਨਹੀਂ ਨਾ ਬਣਦੀ। ਇਹ ਤਾਂ ਤੁਹਾਡੇ ਅਸਲੀ ਜਿਹੜੀ ਰੂਹ ਹੈ ਸਿੱਖੀ ਦੀ, ਸਿੱਖ ਇਤਿਹਾਸ ਦੀ ਤੇ ਸਿੱਖ ਫਲਸਫੇ ਦੀ, ਉਹ ਰੂਹ ਦੇ ਉੱਤੇ ਹਮਲਾ ਹੈ। ਪਰ ਤੁਸੀਂ ਤਾਂ ਇੱਕ ਚਿੱਠੀ ਲਿਖ ਕੇ ਸਾਰ ਰਹੇ ਹੋ, ਇਹ ਤਾਂ ਤੁਹਾਡੇ ਤੇ ਦੋਸ਼ ਲੱਗਣਗੇ। ਇਸੇ ਤਰ੍ਹਾਂ ਇਹ ਝਾਕੀ ਦੇ ਉੱਤੇ ਮੈਂ ਕਹਾਂਗਾ, ਹੁਣ ਇਹਨਾਂ ਨੇ ਕਿਹਾ ਹੈ ਵੀ ਅਸੀਂ ਪੰਜਾਬ ਭਵਨ ਝਾਕੀ ਖੜੀ ਕਰਾਂਗੇ। ਤੁਸੀਂ ਸ਼ਾਇਦ ਪੜ੍ਹਿਆ ਹੋਊਗਾ ਬਿਆਨ ਕਿ ਅਸੀਂ ਦਿੱਲੀ 'ਚ ਪੰਜਾਬ ਭਵਨ ਹੈ, ਖੁੱਲੀ ਜਗ੍ਹਾ ਖੜਾ ਕਰੇ ਜਾ, ਸਾਡਾ ਆਪਣਾ ਮੁੱਦਾ, ਸਾਡੀ ਆਪਣੀ ਜਗ੍ਹਾ ਉਹ ਪੰਜਾਬ ਦੀ। ਜੇ ਅਸੀਂ ਦਿੱਲੀ ਦੀਆਂ ਸੜਕਾਂ ਤੇ, ਉਹਦੇ ਨਾਲ ਰੌਲਾ ਪੈ ਸਕਦਾ ਕਿਉਂਕਿ ਅਮਿਤ ਸ਼ਾਹ ਜੀ ਦੇ ਅੰਡਰ ਹੈ ਪੁਲਿਸ ਦਿੱਲੀ ਦੀ, ਉਹ ਹੋਮ ਮਿਨਿਸਟਰ ਨੇ ਤੇ ਦਿੱਲੀ ਪੁਲਿਸ ਹੈ ਜਿਹੜੀ ਉਹ ਹੋਮ ਮਿਨਿਸਟਰ ਦੇ ਅੰਡਰ ਹੈ। ਦਿੱਲੀ ਸਟੇਟ ਹੋਣ ਦੇ ਬਾਵਜੂਦ ਉਹਨਾਂ ਦੇ ਹੋਮ ਮਿਨਿਸਟਰ ਦੇ ਅੰਡਰ ਨਹੀਂ ਹੈ ਦਿੱਲੀ ਦੇ।
ਬਿਲਕੁਲ।
ਸੋ ਇਸ ਕਰਕੇ ਉੱਥੇ ਝਗੜਾ ਵੀ ਪੈ ਸਕਦਾ। ਇਹ ਸਰਕਾਰ ਉਹਨੂੰ ਕਿਵੇਂ ਡੀਲ ਕਰੇਗੀ, ਪੰਜਾਬੀਆਂ ਨਾਲ ਇਹਦੀ ਇੱਜ਼ਤ ਮਾਨ ਦਾ ਸਵਾਲ ਕਿਵੇਂ ਹੋਏਗਾ? ਹਾਲਾਂਕਿ ਸਰਕਾਰ ਵਾਸਤੇ ਵੀ ਵੱਡਾ ਸਵਾਲ ਹੋਏਗਾ ਜੇ ਮਾਈ ਭਾਗੋ ਦੀ ਉਹ ਜਿਹੜਾ ਹੋਏਗਾ ਤੇ ਉਹਦੇ ਵਿੱਚ ਝਾਕੀ 'ਚ ਜਾਂ ਜਿਹੜੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਜਾਂ ਕਰਤਾਰ ਸਿੰਘ ਸਰਾਭਾ ਹੋਰਾਂ ਦੀ ਝਾਕੀ ਹੋਏਗੀ ਜਾਂ ਪੰਜਾਬ ਦੇ ਵਿਕਾਸ ਦੀ ਝਾਕੀ ਹੋਏਗੀ, ਜੋ ਉਹਦੇ ਉੱਤੇ ਧੱਕਾ ਕਰਦੀ ਹੈ ਸਰਕਾਰ, ਤਾਂ ਫਿਰ ਇਹ ਇੱਕ ਰਿਜ਼ੈਂਟਮੈਂਟ ਦਾ। ਦੂਜੇ ਪਾਸੇ ਮੈਂ ਇਹ ਵੀ ਕਹਿਣਾ, ਬਤੌਰ ਪੰਜਾਬੀ ਮੈਨੂੰ ਇਸ ਗੱਲ ਦਾ ਦੁੱਖ ਵੀ ਹੈ, ਸਾਨੂੰ ਰੋਜ਼ ਇਹ ਵੀ ਕਦੇ ਖਾਲਿਸਤਾਨੀ ਨੇ ਜੀ, ਇਹ ਦੇਸ਼ ਨੂੰ ਤੋੜਨਾ ਚਾਹੁੰਦੇ ਨੇ ਜੀ, ਆਹ ਕਰਨਾ ਚਾਹੁੰਦੇ ਨੇ। ਅੱਜ ਹੀ ਅਖਬਾਰ ਦੀ ਪੈਰਲਲ ਖਬਰ ਹੈ ਕਿ ਗ੍ਰਹਿ ਮੰਤਰੀ ਜੀ ਨੇ ਉਲਫਾ ਨਾਲ ਸਮਝੌਤਾ ਕਰਿਆ, ਔਰ ਉਹ ਵੀ ਕਲੇਮ ਇਹ ਹੈ ਵੀ ਉਹਦੇ ਕੋਲੇ 600 ਬੰਦਾ, ਦੂਜਿਆਂ ਕੋਲੇ 600 ਜਾਂ 800, ਦੂਜਿਆਂ ਕੋਲੇ ਸਿਰਫ 200 ਹੈ, ਯਾਨੀ ਕਿ ਮਿਨੋਰਟੀ ਹੈ ਜਿਹੜੀ ਨਹੀਂ ਜਿਹਨੇ ਸਮਝੌਤਾ ਕਰਿਆ। ਤੇ ਉਹਨਾਂ ਨੇ ਗ੍ਰਹਿ ਮੰਤਰੀ ਜੀ ਨੇ ਇਹ ਵੀ ਆਖਿਆ ਵੀ ਅਸੀਂ 9 ਵਾਰ ਸਮਝੌਤੇ ਕਰ ਚੁੱਕੇ, ਅਸੀਂ ਸ਼ਾਂਤੀ ਹੈ। ਜੇ ਤੁਸੀਂ 10 ਸਾਲਾਂ 'ਚ 9 ਵਾਰ ਸਮਝੌਤੇ ਕਰਨੇ ਪਏ ਨੇ ਨਾਰਥ ਈਸਟ 'ਚ, ਇਹਦਾ ਮਤਲਬ ਹੈ ਸ਼ਾਂਤੀ ਤੇ ਚੱਲ ਰਹੀ ਹੈ। ਪਰ ਤੁਸੀਂ ਕਦੇ ਨਾਰਥ ਈਸਟ ਦਾ ਸੁਣਿਆ ਵੀ ਦੇਸ਼ ਨੂੰ ਤੋੜ ਰਹੇ ਨੇ ਜੀ, ਇੱਥੇ ਆਹ ਹੋ ਰਿਹਾ ਜੀ, ਇੱਥੇ ਆਹ ਹੋ ਰਿਹਾ, ਕਦੇ ਸੁਣਿਆ?
ਪਰ ਤੁਸੀਂ ਨੈਸ਼ਨਲ ਮੀਡੀਆ ਭਰਿਆ ਹੋਇਆ ਦੇਖੋਗੇ, ਇੱਥੇ ਮਾੜੀ ਕੋਈ ਗੱਲ ਹੋ ਜੇ, ਪੰਜਾਬ ਵੱਖਰਾ, ਪੰਜਾਬ ਨੇ ਅੱਗ ਲਾਤੀ, ਪੰਜਾਬ ਨੇ ਆਹ ਕਰਤਾ, ਸਿੱਖਾਂ ਨੇ ਆਹ ਕਰਤਾ, ਖਾਲਿਸਤਾਨ ਹੋ ਗਿਆ। ਇਹ ਕਿਹੜੀ ਸਿਆਸਤ ਕਰ ਰਹੇ ਨੇ? ਇਹ ਗੱਲ ਭੰਗੂ ਜੀ ਸਾਨੂੰ ਸਾਰਿਆਂ ਨੂੰ ਇਸ ਤਰੀਕੇ ਨਾਲ ਸਮਝੋ, ਇਹ ਝਾਕੀ ਨਹੀਂ ਕਹਿੰਦੇ ਸਹਿ ਨੂੰ ਨਹੀਂ ਰੋਂਦੇ, ਪੈਸੇ ਨੂੰ ਰੋਂਦੇ ਆ। ਇਹ ਦੂਜੀ ਵਾਰ ਕੱਲੀ ਝਾਕੀ ਰੋਕਣ ਦਾ ਸਵਾਲ ਨਹੀਂ ਹੈ, ਇਹ ਦੱਸਣ ਦਾ ਸਵਾਲ ਹੈ ਵੀ ਤੁਸੀਂ ਲਾ ਲਓ ਜ਼ੋਰ, ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਮਤਲਬ ਜਿਹੜਾ ਸੂਬਾ ਇਹ ਬਾਰ-ਬਾਰ ਬਾਰ-ਬਾਰ ਕਿਸਮ ਦਾ ਹੱਥ ਜੋੜ ਕੇ ਆਪਦੀ ਅਣਖ ਨੂੰ ਥੋੜਾ ਘਟਾ ਕੇ ਵੀ ਕਹਿਣ ਨੂੰ ਤਿਆਰ ਹੈ ਵੀ ਭਾਈ ਅਸੀਂ ਭਾਰਤ ਦਾ ਹਿੱਸਾ ਹਾਂ, ਉਹ ਤੁੱਕਣੇ ਦਿੱਤੇ ਜਾ ਰਹੇ ਨੇ ਵਾਰ-ਵਾਰ, ਦੱਸਿਆ ਵੀ ਨਹੀਂ ਜਾਂਦਾ। ਕਹਿੰਦੇ ਸਖਤਾ ਮਾਰੇ ਵੀ ਤੇ ਰੋਣ ਵੀ ਨਾ ਦੇਵੇ। ਤੁਸੀਂ ਦੱਸ ਦਿਓ ਵੀ ਆਹ ਗੱਲ ਸੀ, ਆਹ ਨੁਕਸ ਸੀਗੇ, ਅਸੀਂ ਆਹ ਦੂਰ ਕਰਤਾ ਕਿ ਪੰਜਾਬ ਦੇ ਲੋਕ ਪੁੱਛ ਲੈਣ ਆਪਦੀ ਸਰਕਾਰ ਨੂੰ, ਸੂਬੇ ਦੀ ਨੂੰ, ਵੀ ਭਾਈ ਤੁਸੀਂ ਇਹ ਨੁਕਸ ਕਿਉਂ ਨਹੀਂ ਦੂਰ ਕਰ ਦਿੰਦੇ, ਜੇ ਉਹ ਨੁਕਸ ਜਾਇਜ਼ ਹੋਣ। ਇਹ ਅਗਲੀ ਗੱਲ, ਉਹਦੇ ਵਿੱਚ ਜਿੰਨੇ ਮਾਪਦੰਡ, ਜਦ ਤੁਸੀਂ ਕਿਸੇ ਚੀਜ਼ ਨੂੰ ਰਿਜੈਕਟ ਕਰਦੇ ਹੋ ਤੁਹਾਨੂੰ ਸਾਰੇ ਮਾਪਦੰਡ ਦੱਸਣੇ ਪੈਣਗੇ ਵੀ ਇਹ ਸਾਡੇ ਆਹ ਮਾਪਦੰਡ ਸੀਗੇ, ਇਹ ਇਹਨਾਂ ਨੂੰ ਦੇਖ ਕੇ ਨਹੀਂ ਕਰੇ, ਪਹਿਲਾਂ ਹੀ ਤੈਅ ਸੀਗੇ, ਇਸ ਡੇਟ ਨੂੰ ਤੈਅ ਸੀਗੇ, ਫਲਾਣੀ ਵੈਬਸਾਈਟ 'ਤੇ ਪਏ ਨੇ, ਇਹਨਾਂ ਮਾਪਦੰਡ ਦੇ ਅਨੁਸਾਰ ਅਸੀਂ ਆਹ ਸਾਰੀਆਂ ਝਾਕੀਆਂ ਦੇਖੀਆਂ ਨੇ। ਇਹ ਤੁਹਾਨੂੰ ਦੱਸਣਾ ਪਊਗਾ। ਤੁਸੀਂ ਇੱਕ ਸੂਬੇ ਦੀ ਝਾਕੀ ਨੂੰ ਰਿਜੈਕਟ ਕਰ ਰਹੇ ਹੋ, ਰੱਦ ਕਰ ਰਹੇ ਹੋ ਵੀ ਤੁਸੀਂ ਨਹੀਂ ਆ ਸਕਦੇ।
ਜੀ
ਤੁਹਾਡੇ ਖਿਆਲ 'ਚ ਵੀ ਤੁਸੀਂ ਮਹਾਰਾਜਾ ਅਕਬਰ ਬਣ ਗਏ, ਤੁਸੀਂ ਦੇਸ਼ ਦੇ ਮਾਲਕ ਬਣ ਗਏ, ਜਿਹੜੀ ਤੁਸੀਂ ਟੀਮ ਚੈੱਕ ਕਰਨ ਵਾਲੀ, ਤੁਹਾਨੂੰ ਕਿਵੇਂ ਹਿੰਮਤ ਪੈ ਗਈ? ਤੁਸੀਂ ਇਹ ਕਿਉਂ ਨਹੀਂ ਕਰਦੇ ਕਿ ਆਹ ਮਾਪਦੰਡ ਨੇ ਸਾਡੇ? ਤੁਸੀਂ ਉਂਝ ਤਾਂ ਲੋਕਾਂ ਨੂੰ ਕਹਿੰਦੇ ਪਾਰਦਰਸ਼ਤਾ ਕਰਦੇ ਆ, ਤੁਸੀਂ ਕਿਉਂ ਨਹੀਂ ਪਾਰਦਰਸ਼ਤਾ ਕਰੀ? ਤੁਸੀਂ ਕਿਉਂ ਨਹੀਂ ਲਿਖਿਆ ਵੀ ਆਹ ਮਾਪਦੰਡ ਹੋਣਗੇ ਝਾਕੀਆਂ ਦੇ? ਪਹਿਲਾਂ ਹੀ ਲਿਖਣਾ ਚਾਹੀਦਾ ਸੀ। ਮੈਂ ਯੂਨੀਵਰਸਿਟੀ ਦਾ ਰਜਿਸਟਰਾਰ ਰਿਹਾ ਸੀ, ਸਿਲੇਬਸ ਪਹਿਲਾਂ ਦੱਸਦੇ ਸੀ ਵੀ ਆਹ ਸਿਲੇਬਸ ਹੋਊਗਾ। ਇਹ ਥੋੜ੍ਹਾ ਵੀ ਬਾਅਦ ਚ ਕਹਿ ਦੋ ਉਹ ਨਹੀਂ ਨਹੀਂ ਸਵਾਲ ਹੋਰ ਪਾ ਕੇ ਕਹੋ ਨਹੀਂ ਨਹੀਂ ਸਿਲੇਬਸ ਹੀ ਆਹੀ ਸੀ। ਪਹਿਲਾਂ ਤੁਸੀਂ ਦੱਸੇ ਕਿਉਂ ਨਹੀਂ ਮਾਪਦੰਡ? ਮਾਪਦੰਡ ਦੱਸਣੇ ਬਣਦੇ ਨੇ ਤੁਹਾਡੇ। ਦੂਜੀ ਗੱਲ, ਫੇਰ ਤੁਸੀਂ ਜਿੰਨੀਆਂ ਕੁਸ਼ਤੀਆਂ ਹੁੰਦੀਆਂ ਨੇ, ਜਿੰਨੀਆਂ ਖੇਡਾਂ, ਸਭ ਚ ਮਾਪਦੰਡ ਦੱਸੇ ਜਾਂਦੇ ਨਾ। ਤੁਹਾਨੂੰ ਹੋਰ ਦੱਸ ਦਿੰਦਾ, ਮੈਂ ਬਹੁਤ ਸਾਰੇ ਮੁਕਾਬਲਿਆਂ 'ਚ ਜੱਜ ਰਿਹਾ, ਉਹਦੇ ਵਿੱਚ ਜੇ ਪੋਸਟਰਾਂ ਦਾ ਮੁਕਾਬਲਾ ਹੈ, ਉਹ 'ਚ ਦੱਸਿਆ ਜਾਂਦਾ ਵੀ ਇੰਨੇ ਸਾਈਜ਼ ਦਾ ਪੋਸਟਰ ਹੋਣਾ ਚਾਹੀਦਾ ਹੈ, ਚੌੜਾਈ ਇੰਨੀ ਹੋਵੇ, ਲੰਬਾਈ ਇੰਨੀ ਹੋਵੇ, ਹਰ ਚੀਜ਼ ਤੈਅ ਹੁੰਦੀ ਹੈ ਡਿਬੇਟ ਦੇ ਵਿੱਚ। ਉਹ 'ਚ ਟਾਈਮ ਹੁੰਦਾ ਵੀ ਜੇ ਇਦੂ ਟਾਈਮ 10 ਇੱਕ ਸਕਿੰਟ ਵੀ ਲੰਘ ਗਿਆ, ਪਹਿਲੀ ਘੰਟੀ ਫਿਰ ਦੂਜੀ ਘੰਟੀ, ਜੇ ਉਹ ਤੋਂ ਬਾਅਦ ਉਹ ਰਿਜੈਕਟ ਹੋ ਜਾਏਗੀ ਟੀਮ ਆਪਣੇ ਆਪ ਹੀ। ਤੁਸੀਂ ਨੋਰਮ ਪਹਿਲਾਂ ਤੈਅ ਕਰਕੇ ਦੱਸੋ ਨਾ, ਇਹ ਥੋੜ੍ਹਾ ਵੀ ਤੁਸੀਂ ਜਿਵੇਂ ਤੁਹਾਨੂੰ ਲੱਗੇ ਮੋਮ ਦੇ ਨੱਕ ਦੀ ਤਰ੍ਹਾਂ ਵੀ ਉਦੋਂ ਕਹਿ ਦੋ ਨਹੀਂ ਨਹੀਂ ਸਹੀ, ਇਹਦਾ ਮਤਲਬ ਆਹ ਸੀ, ਇਹਦਾ ਆਹ ਸੀ।
ਜੀ
ਉਹਦਾ ਤਾਂ ਨੋਰਮ ਤੈਅ ਕਰੋ ਸਭ ਦੇ ਸਾਹਮਣੇ। ਫਿਰ ਜੱਜ ਕਿੰਨੇ ਕੁ ਨਿਰਪੱਖ ਨੇ, ਉਹਦਾ ਵੀ ਸਵਾਲ ਖੜਾ ਹੋ ਜਾਂਦਾ ਹੁੰਦਾ, ਕਿਉਂਕਿ ਸਰਕਾਰ ਦੀ ਪੂਰਤੀ ਕਰਨ ਵਾਸਤੇ ਮੈਂ ਬਹੁਤ ਸਾਰੇ ਸਰਕਾਰੀ ਜਿਹੜੇ ਮੁਲਾਜ਼ਮਾਂ ਦੇ ਉੱਤੇ ਕੇਸ ਬਣੇ ਹੁੰਦੇ ਨੇ, ਉਹਨਾਂ ਦੇ ਜਿਹੜੀ ਪੜਤਾਲ ਕਰਨ ਵਾਸਤੇ, ਹਾਲਾਂਕਿ ਉਹ ਅਰਧ ਜਿਹੜੀ ਹੁੰਦੀ ਹੈ।
ਜੀ
ਨਿਆਇਕ ਅਥਾਰਟੀ ਹੁੰਦੀ ਹੈ, ਜਿਹੜਾ ਪੜਤਾਲੀ ਅਧਿਕਾਰੀ ਹੈ, ਬਹੁਤੇ ਉਹ ਸਰਕਾਰ ਦੀ ਪੱਖ ਹੀ ਪੂਰਦੇ ਨੇ। ਉਹ ਬਿਲਕੁਲ ਨਹੀਂ ਇਹ ਮੰਨਣ ਨੂੰ ਤਿਆਰ ਵੀ ਇਹ ਪੜਤਾਲ ਇਸ ਵਾਸਤੇ ਕਰਾਈ ਜਾ ਰਹੀ ਹੈ ਕਿ ਆਜ਼ਾਦ ਤੌਰ ਤੇ ਹੋਵੇ, ਨਿਆਂ ਦੇ ਅਨੁਸਾਰ ਹੋਵੇ। ਜੇ ਕਰਮਚਾਰੀ ਦਾ ਦੋਸ਼ ਹੋਵੇ ਤਾਂ ਦੋਸ਼ੀ ਮੰਨ ਲਓ, ਨਹੀਂ ਜੇ ਨਹੀਂ ਹੁੰਦਾ ਤਾਂ ਲਿਖ ਦਿਓ। ਪਰ ਉੱਥੇ ਨਹੀਂ ਹੁੰਦਾ ਇਹ ਜਿਹਾ। ਮੈਂ ਕਿੰਨੀਆਂ ਪੜਤਾਲਾਂ 'ਚ ਆਪ ਪੇਸ਼ ਹੋਇਆ, ਮੈਂ ਕਿੰਨੀਆਂ ਪੜਤਾਲਾਂ ਕਰੀਆਂ ਨੇ ਖੁਦ ਬਤੌਰ ਪੜਤਾਲੀ ਅਧਿਕਾਰੀ, ਮੈਂ ਦੇਖਦਾ ਵੀ ਕੀ ਹਾਲ ਹੁੰਦਾ। ਕੋਈ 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 ਵਿਰਲਾ ਕਹਿੰਦਾ ਕੋਟ ਮਦੇ, ਕੋਈ ਵਿਰਲਾ ਸੇਵਕ, ਕੋਟ ਸਕਦੇ ਵਿਵਹਾਰੀ, ਸਾਰੇ ਸਰਕਾਰ ਦੇ ਦੇਖ ਦੇਖ ਕੇ ਟਿੱਕੇ ਕੱਢਦੇ ਨੇ ਜਾਂ ਪੜਤਾਲ ਨੂੰ ਲਮਕਾਈ।
ਜੀ
ਇਸੇ ਤਰ੍ਹਾਂ ਇੱਥੇ ਹੈ, ਤੁਸੀਂ ਜਦ ਇਨਸਾਫ ਕਰਨਾ, ਰੋਜ਼ ਮੈਚ ਹੁੰਦੇ ਨੇ, ਹੋਰ ਹੁੰਦੇ ਨੇ, ਉਹਦੇ ਚ ਜੱਜ, ਮੈਂ ਹੁਣੀ ਇੱਕ ਬਾਲ ਮੇਲਾ ਕਰਾਇਆ ਇਹਨਾਂ ਨੇ, ਸਰਕਾਰੀ ਸਕੂਲਾਂ ਦੇ ਟੀਚਰ ਪ੍ਰਾਇਮਰੀ ਸਕੂਲਾਂ ਵਾਸਤੇ, ਐਤਕੀ ਦਾ ਮਿਡਲ ਵਾਲਾ ਵੀ ਉਹਨਾਂ ਨੇ ਨਾਲ ਲਿਆ ਹੋਇਆ ਸੀ, ਆਪਦੀ ਛੁੱਟੀ ਦੇ ਦਿਨ ਆਪਦੇ ਖਰਚਿਆਂ ਤੇ ਬੱਚਿਆਂ ਨੂੰ ਲਿਆ ਕੇ ਬਾਲ ਮੇਲਾ ਕਰਦੇ ਨੇ। ਐਤਕੀ ਇੱਕ ਬਾਲ ਮੇਲਾ ਹੋਇਆ ਸੀ ਤੇ ਉੱਥੇ ਮੈਂ ਆਪਦੇ ਉਦਘਾਟਨ ਕਰਿਆ ਸੀ। ਮੈਂ ਉੱਥੇ ਭਾਸ਼ਣ 'ਚ ਕਿਹਾ ਵੀ ਸਭ ਤੋਂ ਵੱਡੀ ਮੈਨੂੰ ਖੁਸ਼ੀ ਇਸ ਬਾਲ ਮੇਲੇ ਦੀ ਇਹ ਵੀ ਹੈ ਕਿ ਜਿਹੜੇ ਇੱਥੇ ਜੱਜ ਸਾਹਿਬਾਨ ਨੇ ਉਹ ਡੱਕਾ ਇੱਧਰ ਉੱਧਰ ਨਹੀਂ ਕਰਦੇ, ਉਹ ਐਨ ਇਨਸਾਫ ਕਰਦੇ ਨੇ। ਮੈਂ 11ਵਾਂ ਮੇਲਾ ਇਹ ਕਿ 12ਵਾਂ, ਮੈਂ ਕਦੇ ਵੀ ਇਹ ਨਹੀਂ ਸੁਣਿਆ ਵੀ ਕਿਸੇ 200 150 ਸਕੂਲ ਆਉਂਦਾ ਹੈ ਵੀ ਕਿਸੇ ਟੀਮ ਨੇ ਕਦੇ ਇਹ ਇਤਰਾਜ਼ ਕਰਿਆ ਹੋਵੇ। ਔਰ ਕਿੰਨੇ ਇਵੈਂਟ ਹੁੰਦੇ ਨੇ, ਕੋਈ ਐ ਨਹੀਂ ਹੈ ਵੀ 2 ਨੇ 4 ਨੇ, ਵੀ ਇਹਨਾਂ ਦੇ ਵਿੱਚ ਕਦੇ ਸੁਣਿਆ ਹੀ ਨਹੀਂ ਕਿ ਜੀ ਸਾਡੇ ਨਾਲ ਕੋਈ ਧੱਕਾ ਹੋ ਗਿਆ। ਜੱਜਮੈਂਟ ਤਾਂ ਇਹ ਹੁੰਦੀ ਹੈ ਨਾ, ਲੋਕਾਂ ਨੂੰ ਮਨਜ਼ੂਰ ਹੋਵੇ ਵੀ ਹਾਂ ਜੀ ਇਹ ਗੱਲ ਤਾਂ ਹੋਇਆ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਇਆ। ਜਦ ਤੱਕ ਤੁਹਾਡੀ ਜੱਜਮੈਂਟ ਦੇ ਉੱਤੇ ਸਵਾਲ ਆ ਗਿਆ, ਇਹ ਜੱਜਮੈਂਟ ਕਿਆ ਨਿਆਂ, ਇੱਥੇ ਸਾਡੀਆਂ ਝਾਕੀਆਂ ਦੇ ਉੱਤੇ ਇੱਕ ਨਿਆਂ ਦੀ ਗੱਲ ਹੈ। ਇਹ ਮੈਂ ਸਾਰੀਆਂ ਕਹਾਣੀਆਂ ਤਾਂ ਦੱਸੀਆਂ ਨੇ, ਕੋਈ ਕਹਿ ਸਕਦਾ ਹੈ ਕਿਉਂਕਿ ਜੱਜਮੈਂਟ ਨਾਲ ਸਵਾਲ ਹੈ।
ਜੀ
ਜੱਜਮੈਂਟ ਜਿੱਥੇ ਵੀ ਤੁਸੀਂ ਬੈਠ ਕੇ ਕਰਦੇ ਹੋ, ਤੁਹਾਡਾ ਇਹ ਹਾਲ ਨਹੀਂ ਹੋਣਾ ਚਾਹੀਦਾ ਕਾਜੀ ਹੋਏ ਬੈ ਕਰੇ ਨਿਆਏ, ਫੇਰੇ ਤਸਵੀ ਕਰੇ ਖੁਦਾਏ, ਵੱਡੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਵੱਡੀ ਕੋਈ ਜ਼ਰੂਰੀ ਨਹੀਂ ਪੈਸੇ ਹੋਣ, ਵੱਡੀ ਕੋਈ ਅਹੁਦੇ ਦਾ ਲਾਲਚ ਹੋ ਸਕਦਾ ਹੈ, ਆਪਦੇ ਬੌਸ ਨੂੰ ਖੁਸ਼ ਕਰਨ ਦਾ ਲਾਲਚ ਹੋ ਸਕਦਾ ਹੈ, ਤੁਹਾਡੀ ਮਨ ਦੀ ਭ੍ਰਾਂਤੀ ਹੋ ਸਕਦੀ ਹੈ ਇਹਨਾਂ ਨੂੰ ਚੇਪੀ ਲਾਓ ਯਾਰ ਇਹ ਬੰਦੇ ਬੜੇ ਮਾੜੇ ਨੇ। ਤੁਹਾਡੇ ਮਨ 'ਚ, ਆਪਦੇ ਮਨ 'ਚ ਭ੍ਰਾਂਤੀ ਹੋ ਸਕਦੀ ਹੈ ਜਿਹੜੇ ਜੱਜ ਨੇ, ਹੋ ਸਕਦਾ ਉਹਨਾਂ ਦੀ ਪੰਜਾਬ ਨਾਲ ਘਿਰਣਾ ਹੋਵੇ ਜੇ ਜੱਜ ਦੀ, ਫਿਰ ਤੁਸੀਂ ਇਸ ਕਰਕੇ ਟਰਾਂਸਪੇਰੈਂਸੀ ਜਿਹਨੂੰ ਅਸੀਂ ਕਹਿੰਦੇ ਹਾਂ, ਪਾਰਦਰਸ਼ਤਾ ਇਸ ਮਾਮਲੇ 'ਚ ਬਹੁਤ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਸਾਡੀ ਇਸ 'ਚ ਪੱਗ ਦਾ ਸਵਾਲ ਹੈ, ਸਾਡੀ ਇੱਜ਼ਤ ਦਾ ਸਵਾਲ ਹੈ।
ਜੀ ਬਿਲਕੁਲ
ਜੇ ਸਾਡੀ ਝਾਕੀ ਸੈਕੰਡ ਟਾਈਮ ਵੀ ਰਿਜੈਕਟ ਹੁੰਦੀ ਹੈ, ਸਾਨੂੰ ਦੱਸਿਆ ਜਾਵੇ ਵੀ ਕਿਉਂ ਰਿਜੈਕਟ ਕਰਿਆ ਤੁਸੀਂ ਪੂਰੀ ਤਰ੍ਹਾਂ। ਫਿਰ ਸਾਨੂੰ ਇਹ ਨਹੀਂ ਵੀ ਰਿਜੈਕਟ ਕਰਿਆ ਇਕੱਲਾ ਦੱਸਿਆ ਜਾਵੇ, ਸਾਨੂੰ ਇਹ ਦੱਸਿਆ ਜਾਵੇ ਵੀ ਇਨਸਾਫ ਨਾਲ ਰਿਜੈਕਟ ਕਰਿਆ ਹੈ। ਇਹ ਤੁਸੀਂ ਉਹੀ ਨਾ ਸਮਝੋ ਵੀ ਤੁਹਾਡੇ ਨਾਲ ਕੋਈ ਧੱਕਾ ਹੋਇਆ। ਆਹ ਪਈਆਂ ਨੇ ਸਾਰੇ ਜਿਹੜੇ ਸੂਬਿਆਂ ਦੀਆਂ ਮੰਨੀਆਂ ਨੇ, ਆਹ ਮਾਪਦੰਡ ਸੀ ਸਾਡੇ, ਆਹ ਦੇਖ ਲਓ ਪੂਰੇ ਕਰਦੇ ਨੇ, ਤੁਸੀਂ ਆਪਦੇ ਜੱਜ ਬਿਠਾ ਲਓ, ਉਹਨਾਂ ਤੋਂ ਕਹਾ ਦਿਓ ਵੀ ਹਾਂ ਸਾਡੇ ਨਾਲ ਧੱਕਾ ਹੋਇਆ। ਇਹ ਤਾਂ ਗੱਲ ਬਣੀ। ਤੁਸੀਂ ਜਦ ਇੱਕ ਇਨਸਾਫ ਦੀ ਗੱਲ ਹੈ, ਫਿਰ ਪੰਜਾਬ ਦੀ ਜਿਹੜੀ ਹੈ, ਮੈਨੂੰ ਐਂ ਲੱਗਦਾ ਮੈਨੂੰ ਇੱਕ ਗੱਲ ਦੀ ਹੋਰ ਖੁਸ਼ੀ ਹੋਈ ਹੈ ਐਤਕੀ, ਇਹ ਦੂਜੀ ਵਾਰੀ ਕਰਿਆ ਅਕਾਲੀ ਦਲ ਨੇ, ਸੁਖਬੀਰ ਬਾਦਲ ਨੇ ਬਿਆਨ ਦਿੱਤਾ ਹੈ।
ਜੀ
ਜਾਖੜ ਸਾਹਿਬ ਤਾਂ ਬਣੇ ਹੋਏ ਨੇ ਉਹਨਾਂ ਦੇ, ਕੋਈ ਕਹੂ ਜੀ ਜਾਖੜ ਸਾਹਿਬ ਹਿੰਦੂ ਨੇ ਇਸ ਕਰਕੇ ਬਿਆਨ ਦਿੱਤਾ ਵੀ ਉਹ ਤਾਂ ਹਿੰਦੂਆਂ ਦੀ ਸਰਕਾਰ ਦੇ ਹੱਕ 'ਚ ਨੇ, ਸੁਖਬੀਰ ਬਾਦਲ ਸਿੱਖ ਨੇ ਉਹਨਾਂ ਨੇ ਇਸ ਕਰਕੇ ਦਿੱਤਾ ਕਿ ਉਹ ਸਿੱਖਾਂ ਦੇ ਨੇ। ਨਹੀਂ, ਮੈਂ ਇਹਨੂੰ ਆਏਂ ਨਹੀਂ ਮੰਨਦਾ। ਜਾਖੜ ਸਾਹਿਬ ਬੀਜੇਪੀ ਦੇ ਨੇ, ਬੀਜੇਪੀ ਨੇ ਇਹੋ ਹੀ ਬਿਆਨ ਦੇਣਾ ਸੀ ਜੋ ਜਾਖੜ ਸਾਹਿਬ ਨੇ ਦਿੱਤਾ, ਨਵੇਂ ਨਵੇਂ ਗਏ ਨੇ। ਤੇ ਜਿਹੜਾ ਅਕਾਲੀ ਦਲ ਹੈ ਉਹਨੇ ਸਿਆਣਪ ਕਰੀ ਹੈ, ਹਾਲਾਂਕਿ ਲੋਕ ਤਾਂ ਕਹਿੰਦੇ ਨੇ ਵੀ ਉਹ ਉਹਦੇ ਨਾਲ ਸਮਝੌਤਾ ਕਰਨ ਵਾਸਤੇ ਬੜੀ ਤਰਲੋ ਮੱਛੀ ਹੋ ਰਿਹਾ, ਉਹਨਾਂ ਨੇ ਸਪਸ਼ਟ ਕਿਹਾ ਵੀ ਇਹ ਪੰਜਾਬ ਨਾਲ। ਇੱਕ ਵਾਰੀ ਪਹਿਲਾਂ ਜਦ ਗਵਰਨਰ ਸਾਹਿਬ ਨੇ ਧੱਕਾ ਕਰਿਆ ਸੀ ਉਦੋਂ ਵੀ ਸੁਖਬੀਰ ਬਾਦਲ ਨੇ ਕਿਹਾ ਸੀ ਵੀ ਇਹ ਧੱਕਾ ਹੈ, ਗਵਰਨਰ ਸਾਹਿਬ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਸੋ ਜਿੰਨਾ ਚਿਰ ਤੁਸੀਂ ਇਨਸਾਫ ਦੀ ਰਾਜਨੀਤੀ ਨਹੀਂ ਕਰਦੇ, ਪਰ ਇਹਨਾਂ ਨੇ ਕਰੀ ਹੈ, ਅਕਾਲੀ ਦਲ ਦੇ ਤਾਂ ਤਿੰਨ ਹੀ MLA ਨੇ ਨਾ ਹਾਲਾਂਕਿ, ਪਰ ਅਕਾਲੀ ਦਲ ਬੋਲਿਆ ਇਸ ਗੱਲ ਦੇ ਉੱਤੇ ਵੀ ਨਾ ਇਹ ਗਲਤ ਹੋਇਆ। ਸੋ ਮੈਨੂੰ ਐਂ ਲੱਗਦਾ ਵੀ ਸਾਨੂੰ ਬਾਹਰੀਆਂ ਪੋਲੀਟੀਕਲ ਪਾਰਟੀਆਂ ਨੂੰ, ਪੰਜਾਬ ਦੀਆਂ ਨੂੰ, ਪੰਜਾਬ ਤਾਂ ਪਾਰਟੀਆਂ ਦਾ ਹੈ ਨਾ, ਇਹਨਾਂ ਪਾਰਟੀਆਂ ਨੇ ਪੰਜਾਬ 'ਚ ਹੀ ਜਿੱਤਣਾ। ਸੁਨੀਲ ਜਾਖੜ ਜੀ ਇਹ ਭੁੱਲ ਜਾਣ ਵੀ ਪੰਜਾਬ ਦੀ ਮਤਲਬ ਤੁਸੀਂ ਬੁਕਤੋਈ ਕਰਕੇ ਪੰਜਾਬ ਦੇ ਖਿਲਾਫ ਬੋਲ, ਤੁਸੀਂ ਪੰਜਾਬ ਦੇ ਹੱਕ 'ਚ, ਮੈਂ ਨਹੀਂ ਕਹਿੰਦਾ ਕੋਈ ਪੰਜਾਬੀ ਹੋ ਕੇ ਪੰਜਾਬ ਦੇ ਹੱਕ 'ਚ ਨਜਾਇਜ਼ ਬੋਲੇ, ਬਿਲਕੁਲ ਨਹੀਂ, ਇਨਸਾਫ ਦੀ ਗੱਲ ਕਰੀ। ਤੁਸੀਂ ਇਨਸਾਫ ਦੀ ਗੱਲ ਕਰਦੇ ਹੋਏ ਇਨਸਾਫ ਦੇ ਤਕਾਜ਼ੇ ਤਾਂ ਪੂਰੇ ਕਰ ਲਓ, ਤੁਸੀਂ ਤਾਂ ਮੈਨੂੰ ਨਹੀਂ ਹੋ ਰਹੇ ਹੋ। ਤੁਸੀਂ ਪੰਜਾਬ ਦੀ ਝਾਕੀ ਨੂੰ ਮੈਂ ਐਂ ਕਰ ਦੂੰ, ਮੈਂ ਆਹ ਕਰ ਦੂੰ, ਮੈਂ ਆਪਣੇ ਬਿਆਨ ਤੇ ਅੜਿਆ ਹੋਇਆ। ਤੁਸੀਂ ਪਹਿਲੇ ਦਿਨ ਜਿਹੜਾ ਬਿਆਨ ਦਿੱਤਾ ਸੀ ਉਹ ਤੇ ਜਾਖੜ ਸਾਹਿਬ ਕਿਉਂ ਨਹੀਂ ਅੜੇ ਬਈ? ਇਹ ਤਾਂ ਫਿਰ ਮੰਨ ਲੈਣ ਨਾ, ਅੱਜ ਵਾਲੇ ਬਿਆਨ ਤੇ ਅੜੇ ਹੋਏ ਨੇ, ਉਹਨਾਂ ਦੁਬਾਰਾ ਕਿਹਾ। ਜਿਹੜਾ ਪਹਿਲਾ ਬਿਆਨ ਸੀ ਉਹਦੇ ਉੱਤੇ ਅੜੇ ਨਹੀਂ, ਇਹਦਾ ਮਤਲਬ ਉਹ ਪਹਿਲਾ ਬਿਆਨ ਤਾਂ ਗਲਤ ਬਿਆਨੀ ਸੀ ਨਾ। ਫਿਰ ਉਹ ਮੰਨਣ ਪਬਲਿਕਲੀ ਵੀ ਮੈਂ ਤੋਂ ਗਲਤ ਬਿਆਨੀ ਹੋ ਗਈ ਸੀ ਤੇ ਥੀਮ ਬਦਲਣ ਨੂੰ ਨਹੀਂ ਕਿਹਾ ਸੀ, ਅਸਲ 'ਚ ਵੋਟਾਂ ਦਾ ਰੌਲਾ ਸੀ, ਮੈਂ ਤੋਂ ਗਲਤ ਕਿਹਾ ਗਿਆ ਸੀ। ਤੇ ਉਹਦੀ ਜਨਤਾ ਤੋਂ, ਪੰਜਾਬ ਦੀ ਜਨਤਾ ਤੋਂ ਮਾਫੀ ਮੰਗਣ, ਭਗਵੰਤ ਮਾਨ ਸਰਕਾਰ ਤੋਂ ਤਾਂ ਮੰਗਣੀ ਚਾਹੀਦੀ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ ਝਾਕੀ ਵਾਸਤੇ, ਤੇ ਜਨਤਾ ਤੋਂ ਵੀ ਮਾਫੀ ਮੰਗਣ, ਕਿਉਂਕਿ ਭਗਵੰਤ ਮਾਨ ਸਰਕਾਰ ਪੰਜਾਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੀ ਹੈ। ਉੱਥੇ ਸਾਡਾ ਉਰੇ 100 ਮਤਭੇਦ ਹੋਣਗੇ ਸਰਕਾਰ ਨਾਲ, ਤੇ ਇਸ ਕਰਕੇ ਜਾਖੜ ਸਾਹਿਬ ਨੂੰ ਪੰਜਾਬ ਦੀ ਜਨਤਾ ਤੋਂ ਜਿਹੜਾ ਪਹਿਲੇ ਦਿਨ ਵਾਲਾ ਬਿਆਨ ਆ, ਦੂਜੇ ਦਿਨ ਵਾਲਾ ਜੇ ਫੈਸਲਾ ਕਰਾਉਂਦੇ ਰਹਿਣ, ਦੂਜੇ ਦਿਨ ਵਾਲੇ ਵਾਸਤੇ ਦਿਖਾਉਣ ਇਹ ਸਾਰਾ ਕੁਛ। ਇਹ ਹੁਣ ਇਹ ਸਰਕਾਰ ਦੀ ਡਿਊਟੀ ਨਹੀਂ ਬਣਦੀ, ਜਿਹਨੇ ਰਿਜੈਕਟ ਕਰਿਆ ਉਹਦੀ ਡਿਊਟੀ ਬਣਦੀ ਵੀ ਆਹ ਪਿਆ ਤੇ ਮੈਂ ਤੁਹਾਨੂੰ ਕਿਵੇਂ ਦੱਸਦਾ, ਮੈਂ ਕਿਉਂ ਕਹਿਣਾ। ਅਸੀਂ ਪੇਪਰ ਮਾਰਕ ਕਰਦੇ ਸੀ, ਜੇ ਕੋਈ ਬੱਚਾ ਕਹਿੰਦਾ ਸੀ ਜੀ ਮੇਰੇ ਨਾਲ ਤਾਂ ਧੱਕਾ ਹੋਇਆ ਸੀ, ਕਹਿੰਦੇ ਤੂੰ ਪੇਪਰ ਦੇਖ ਲੈ ਆਪਣਾ। ਜਿਹੜਾ ਬੰਦਾ ਫੈਸਲਾ ਕਰਦਾ ਉਹਨੇ ਕਹਿਣਾ ਵੀ ਤੁਸੀਂ ਦੇਖ ਲਓ ਜੀ, ਟੈਸਟ ਕਰਾ ਲਓ, ਮੈਂ ਤਾਂ ਠੀਕ ਫੈਸਲਾ ਕਰਿਆ, ਕਿਉਂਕਿ ਦੋਸ਼ ਕੀਤੇ ਲਾਇਆ ਜਾ ਰਿਹਾ ਜਿਹਨੇ ਫੈਸਲਾ ਕਰਿਆ। ਹੁਣ ਜਿਹੜੇ ਸੁਨੀਲ ਜਾਖੜ ਜੀ ਨੇ ਉਹ ਉਸ ਪਾਰਟੀ ਦੇ ਨੁਮਾਇੰਦੇ ਨੇ ਜਿਹੜੀ ਕੇਂਦਰ 'ਚ ਰਾਜ ਕਰਦੀ ਆ, ਜਿਹਨੇ ਉਹ ਫੈਸਲਾ ਕਰਨ ਵਾਲੇ ਜੱਜ ਬਣਾਏ ਨੇ ਜਾਂ ਟੀਮ ਬਣਾਈ ਹੈ, ਉਹ ਉਹਦੀ ਪ੍ਰੋੜਤਾ ਕਰ ਰਹੇ ਨੇ ਵੀ ਉਹਨੇ ਜੋ ਕਰਿਆ ਠੀਕ ਕਰਿਆ। ਫਿਰ ਸੁਨੀਲ ਜਾਖੜ ਜੀ ਦੀ ਡਿਊਟੀ ਬਣਦੀ ਹੈ ਲੋਕਾਂ ਨੂੰ ਪੂਰੀ ਤਰ੍ਹਾਂ ਵਿਸਤਾਰ ਨਾਲ ਦੱਸਣ ਵੀ ਆਹ ਸਾਡੇ ਮਾਪਦੰਡ ਸੀਗੇ, ਆਹ ਪਹਿਲਾਂ ਹੀ ਲਿਖੇ ਹੋਏ ਸੀ, ਇਹ ਕੋਈ ਆਏ ਨਹੀਂ ਵੀ ਹੁਣ ਦੇਖ ਕੇ ਤੁਸੀਂ ਕਰ ਲਿਆ ਵੀ ਚੱਲ ਇਹਨਾਂ ਨੂੰ ਰਿਜੈਕਟ ਕਰਨਾ, ਹੁਣ ਇਹ ਤੇ ਬਹਾਨਾ ਲਾ ਦਿਓ। ਇਹ ਨਹੀਂ ਹੈ ਜੈਬਡੇ ਮੈਂ ਨਹੀਂ ਤੇਰੇ ਵਾਸਤੇ ਵਾਲੀ ਗੱਲ, ਇਹ ਨਹੀਂ ਹੈ ਵੀ ਜੇ ਤੈਂ ਨਹੀਂ ਗਾਲਾਂ ਕੱਢੀਆਂ ਤੇਰੇ ਬਾਪ ਨੇ ਗਾਲਾਂ ਕੱਢੀਆਂ ਹੋਣਗੀਆਂ। ਸੋ ਇਸ ਗੱਲ ਦੇ ਉੱਤੇ ਇਹਨਾਂ ਨੂੰ ਸਪਸ਼ਟ ਕਰਨਾ ਪਊਗਾ, ਨਹੀਂ ਫਿਰ ਇਹ ਮੰਨਣਾ ਪਊਗਾ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਾ। ਇਹਨਾਂ ਦੇ ਫਿਰ ਮਨ 'ਚ ਹੋਰ ਹੈ, ਮੂੰਹ 'ਚ ਹੋਰ ਹੈ। ਉੱਤੋਂ ਤੁਸੀਂ ਵੀਰ ਬਾਲ ਦਿਵਸ ਮਨਾ ਕੇ ਵੀ ਫਿਰ ਹੋਰ ਵੀ ਸ਼ੰਕੇ ਪੈਦਾ ਹੋ ਜਾਣਗੇ ਕਿ ਵੀਰ ਬਾਲ ਦਿਵਸ ਵੀ ਸਾਡੇ ਇਤਿਹਾਸ ਨੂੰ ਤੋੜ ਫਰੋੜ ਕਰਨ ਵਾਸਤੇ ਮਨਾਇਆ ਜਾ ਰਿਹਾ ਹੈ, ਕਿਸੇ ਸਿਆਸੀ ਉਦੇਸ਼ ਨਾਲ ਮਨਾਇਆ ਜਾ ਰਿਹਾ ਹੈ, ਇਹ ਕੋਈ ਸਿੱਖੀ ਦੀ ਵਾਹਵਾ ਕਰਨ ਵਾਸਤੇ ਨਹੀਂ। ਕਿਉਂਕਿ ਉਹਦੇ ਉੱਤੇ ਵੀ ਜਦ ਇਹਨੂੰ ਸਾਹਿਬਜ਼ਾਦਾ ਸ਼ਹੀਦੀ ਦਿਵਸ ਕਿਹਾ ਗਿਆ ਸੀ, ਸਾਕਾ ਸਰਹੰਦ ਦਿਵਸ ਕਹਿ ਸਕਦੇ ਸੀ। ਅਸੀਂ ਰੋਜ਼ ਸਾਕਾ ਸਰਹੰਦ ਕਹਿੰਦੇ ਹਾਂ, ਸਾਕਾ ਸਰਹੰਦ ਦਿਵਸ ਕਿਉਂ ਨਹੀਂ ਕਿਹਾ ਵੀ ਉਹਨੂੰ? ਤਾਂ ਸਾਕਾ ਸਰਹੰਦ ਸੀ, ਸੋ ਸਾਕਾ ਸਰਹੰਦ ਦਿਵਸ ਨਹੀਂ ਕਹਿਣਾ, ਕਿਉਂਕਿ ਇਹਨਾਂ ਨੇ ਵੀਰ ਸਵਰਕਰ ਦੀ ਤਰ੍ਹਾਂ ਵੀਰ ਕਹਿਣਾ ਬਾਬਿਆਂ ਨੂੰ। ਇਸ ਕਰਕੇ ਸਾਨੂੰ ਬਿਲਕੁਲ ਇਸ ਗੱਲ ਦੇ ਉੱਤੇ, ਮੈਨੂੰ ਬਤੌਰ ਪੰਜਾਬੀ ਇਸ ਗੱਲ ਦੇ ਉੱਤੇ ਇਤਰਾਜ਼ ਹੈ ਕਿ ਸਾਡੇ ਸੂਬੇ ਦੀ ਝਾਕੀ ਨੂੰ ਜੀ ਸਦਕੇ ਰਿਜੈਕਟ ਕਰਨਾ, ਸਾਨੂੰ ਕੋਈ ਹੱਕ ਨਹੀਂ ਹੈ ਕਿ ਅਸੀਂ ਜਾ ਕੇ ਜੋ ਮਰਜ਼ੀ ਕਰਾਂਗੇ ਉੱਥੇ ਝਾਕੀਆਂ 'ਚ, ਬਿਲਕੁਲ ਨਹੀਂ ਸਾਨੂੰ। ਪਰ ਸਾਨੂੰ ਇਹ ਗੱਲ ਦਾ ਹੱਕ ਹੈ ਕਿ ਜਿਹੜੇ ਉਹਨਾਂ ਨੇ ਮਾਪਦੰਡ ਤੈਅ ਕਰਤੇ, ਪਹਿਲੀ ਗੱਲ ਉਹ ਸਭ ਨੂੰ ਦੱਸਣ, ਜਨਤਾ 'ਚ ਹੋਣ। ਦੂਜੀ ਗੱਲ ਜਿਹੜਾ ਉਹਦੇ ਤੇ ਫੈਸਲਾ ਉਹ ਵੀ ਜਨਤਾ ਦੇ ਵਿੱਚ ਉਹਦੀ ਐਨ ਪੂਰੀ ਦੱਸਣ ਵਿਸਤਾਰ ਵੀ ਭਾਈ ਇਸ ਕਰਕੇ ਅਸੀਂ ਕਰਿਆ, ਆਹ ਗੱਲ ਹੈ, ਜਿਹਨੇ ਦੇਖਣਾ ਦੇਖ। ਪਰ ਇਹਨਾਂ ਨੇ ਕੀ ਦੱਸਣਾ, ਇਹ ਤਾਂ ਇਲੈਕਸ਼ਨ ਕਮਿਸ਼ਨ ਇਹੋ ਜਿਹੀ ਗੱਲ ਕਰਨ ਨੂੰ ਤਾਂ ਤਿਆਰ, ਰੋਜ਼ ਦੋਸ਼ ਲੱਗਦੇ ਨੇ ਉਹਦੇ ਉੱਤੇ EVM ਦੇ, ਪਰ ਇਲੈਕਸ਼ਨ ਕਮਿਸ਼ਨ ਤਾਂ ਕਦੇ ਨਹੀਂ ਕਹਿੰਦਾ ਵੀ ਹਾਂ ਆ ਜਾਓ ਦੇਖ ਲਓ ਹੋਰ ਕਰ ਲਓ, ਪੂਰੀ ਸ਼ਰਤਾਂ ਲਾ ਕੇ ਹੋਰ ਹੀ ਕੁਝ ਗੱਲਾਂ ਕਰਦੇ ਨੇ। ਸੋ ਮੈਨੂੰ ਐਂ ਲੱਗਦਾ ਵੀ ਅਸੀਂ ਸਿਆਸਤ 'ਚ ਤਾਂ ਥੱਲੇ ਆ ਹੀ ਆਏ ਹਾਂ, ਸਿਆਸਤ 'ਚ ਤਾਂ ਸਾਡਾ ਨਿਘਾਰ ਹੋਇਆ ਹੀ ਹੋਇਆ, ਸਿਆਸਤ ਨੂੰ ਤਾਂ ਅਸੀਂ ਫਿਰਕਾ ਪ੍ਰਸਤ ਬਣਾਉਣ ਦੀ ਕੋਸ਼ਿਸ਼ ਕਰ ਹੀ ਰਹੇ ਹਾਂ, ਸਿਆਸਤ ਨੂੰ ਤਾਂ ਅਸੀਂ ਮਿਨੋਰਟੀਜ਼ ਨੂੰ, ਘੱਟ ਗਿਣਤੀਆਂ ਨੂੰ ਜਾਂ ਦਲਿਤਾਂ ਨੂੰ ਜਾਂ ਆਦੀਵਾਸੀਆਂ ਨੂੰ, ਆਪਾਂ ਦੇਖਿਆ ਹੀ ਹੈ ਮਨੀਪੁਰ 'ਚ ਜੋ ਹੋਇਆ ਉਹ ਸਿਆਸਤ ਦਾ ਹੀ ਨਤੀਜਾ ਹੈ। ਸੋ ਸਿਆਸਤ ਨੂੰ ਤਾਂ ਅਸੀਂ ਇਸ ਪਾਸੇ ਲਿਜਾ ਹੀ ਰਹੇ ਹਾਂ, ਪਰ ਅਫਸੋਸ ਮੈਨੂੰ ਇਸ ਗੱਲ ਦਾ ਹੈ ਜਿਨ੍ਹਾਂ ਸੰਸਥਾਵਾਂ ਅਸੀਂ ਨਿਰਪੱਖ ਕਹਿੰਦੇ ਹਾਂ, ਜਿਵੇਂ ਕੁਸ਼ਤੀ ਸੰਘ ਸੀਗਾ, ਕੁਸ਼ਤੀ ਸੰਘ ਦੇ ਵਿੱਚ ਨਿਰਪੱਖਤਾ ਤਾਂ ਖਤਮ ਕਰਤੀ ਸੀ।
ਬਿਲਕੁਲ
ਇਹ ਤਾਂ ਗੱਲ ਕਰੋ ਵੀ ਉਹ ਜਦ ਕੁੜੀਆਂ ਨੇ ਵਾਪਸ ਕਰਤੇ ਆਪਦੇ ਸਾਰੇ ਤਮਗੇ, ਜਦ ਉਹ ਐਨ ਉੱਥੇ ਜਾ ਕੇ ਰੱਖਿਆ ਆ ਇਹ ਪੂਨੀਆ ਆਪਣਾ ਤਮਗਾ ਤੇ ਫੋਗਟ ਨੇ ਵਾਪਸ ਕਰਿਆ, ਤਾਂ ਫਿਰ ਇਹਨਾਂ ਨੂੰ ਲੱਗਿਆ ਵੀ ਇਹ ਤਾਂ ਯਾਰ ਕੰਮ ਗੜਬੜ ਹੋ ਰਹੀ ਹੈ, ਤਾਂ ਉਹਨੂੰ ਸਸਪੈਂਡ ਕਰਿਆ, ਤਾਂ ਉਹਦੇ ਬ੍ਰਿਜ ਭੂਸ਼ਣ ਦੇ ਘਰੋਂ ਜਿੱਥੇ ਚਲਾ ਰਿਹਾ ਸੀ ਉਹ ਸੰਘ ਦਾ ਦਫ਼ਤਰ, ਉੱਥੋਂ ਦਫ਼ਤਰ ਬਦਲਿਆ, ਤੇ ਉਹ ਤਾਂ ਇੱਕ ਮਜਬੂਰੀ 'ਚ ਕਰਨਾ ਪਿਆ। ਪਰ ਐਂ ਤਾਂ ਲੱਗੇਗਾ ਨਾ ਵੀ ਜਿਹੜੇ ਇਨਸਾਫ ਕਰਨ ਵਾਲੇ ਨੇ ਉਹ ਇਨਸਾਫ ਕਿਉਂ ਨਹੀਂ ਕਰਦੇ, ਉਹ ਸਾਹਮਣੇ ਹੋਣਾ ਚਾਹੀਦਾ, ਉਹ ਲੋਕਾਂ ਨੂੰ ਮਾਪਦੰਡ ਦੱਸਣ। ਜਦ ਤੁਸੀਂ ਇਨਸਾਫ ਕਰਨ ਵਾਲੀਆਂ ਜਿਹੜੀਆਂ ਮੰਚ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਤੁਸੀਂ ਰਲਾ ਕਰਤਾ, ਫਿਰ ਤੁਸੀਂ ਕਿੱਥੇ ਉਮੀਦ ਕਰਦੇ ਹੋ? ਸੰਸਥਾਵਾਂ ਤੁਸੀਂ ਤੋੜਤੀਆਂ। ਤੁਸੀਂ ਅੱਜ ਤੁਹਾਨੂੰ ਕਈ ਵਾਰ ਹੁੰਦਾ ਹੈ ਵੀ ਛੋਟੇ ਉਦੇਸ਼ ਵਾਸਤੇ ਅਸੀਂ ਵੱਡੇ ਨੁਕਸਾਨ ਕਰ ਦਿੰਦੇ ਹਾਂ।
ਜੀ, ਬਿਲਕੁਲ
ਜਦ ਅਸੀਂ ਮਰਿਆਦਾ ਨੂੰ ਭੰਗ ਕਰ ਦਿੰਦੇ ਹਾਂ, ਅਸੂਲਾਂ ਨੂੰ ਭੰਗ ਕਰ ਦਿੰਦੇ ਹਾਂ, ਵਕਤੀ ਤੌਰ ਤੇ ਅਸੀਂ ਜਿੱਤ ਸਕਦੇ ਹਾਂ, ਪਰ ਮੈਨੂੰ ਇਹ ਲੱਗਦਾ ਵੀ ਮੁੜ ਕੇ ਵੱਡਾ ਨੁਕਸਾਨ ਦੇਸ਼ ਦਾ ਕਰ ਰਹੇ ਹਾਂ, ਉਹ ਹੋ ਰਿਹਾ। ਉਹਦੇ ਉੱਤੇ ਅੱਜ ਭਗਵੰਤ ਮਾਨ ਸਰਕਾਰ ਨੇ ਜੋ ਕਹਿਣਾ ਸੀ ਕਹਿਤਾ, ਪੰਜਾਬੀਆਂ ਨੇ ਜੋ ਕਹਿਣਾ ਸੀ ਕਹਿਤਾ। ਅੱਜ ਹੁਣ ਸੁਨੀਲ ਜਾਖੜ ਨੁਮਾਇੰਦੇ ਨੇ ਬੀਜੇਪੀ ਦੇ, ਕੇਂਦਰ ਸਰਕਾਰ ਦੀ ਬੋਲੀ ਬੋਲ ਰਹੇ ਨੇ, ਉਹਨਾਂ ਦੀ ਡਿਊਟੀ ਬਣਦੀ ਹੈ ਵੀ ਪੰਜਾਬੀਆਂ ਨੂੰ ਬਤੌਰ ਪੰਜਾਬੀ ਉਹ ਕਾਂਗਰਸ ਦੇ ਪ੍ਰਧਾਨ ਰਹੇ ਨੇ, ਇੱਥੋਂ ਐਮਪੀ ਰਹੇ ਨੇ, ਕਾਂਗਰਸ ਦੇ ਐਮਪੀ ਰਹੇ ਨੇ, ਉਹ ਇੱਥੇ ਲੋਕਾਂ ਦੇ ਸਾਹਮਣੇ ਸਾਰੀ ਗੱਲ।
ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਇਹ ਤਾਂ ਧੱਕਾ ਸ਼ਰੇਆਮ ਦਿਖਦਾ ਸੀ, ਕੱਲੀ ਕੱਲੀ ਗੱਲ ਬਿਲਕੁਲ ਟਣਕਾ ਕੇ ਕਲੀਅਰ ਕਰਤੀ ਪੰਜਾਬੀਆਂ ਨੂੰ ਕਿ ਆਖਰ ਮਾਮਲਾ ਕੀ ਹੈ, ਮਾਮਲਾ ਖੜਿਆ ਕਿੱਥੇ ਕੁ ਹੈ, ਸਰਕਾਰ ਕਿੱਥੇ ਖੜੀ ਆ, ਪੰਜਾਬ ਕਿੱਥੇ ਖੜਿਆ, ਕੇਂਦਰ ਦੀ ਜਿਹੜੀ ਸਰਕਾਰ ਹੈ ਉਹ ਕੀ ਕਰਨਾ ਚਾਹੁੰਦੀ ਹੈ, ਮਨਸੂਬੇ ਕੀ ਹੈ, ਸਿਆਸਤ ਕੀ ਹੈ। ਸਾਰੀ ਗੱਲ ਡਾਕਟਰ ਸਾਹਿਬ ਤੁਸੀਂ ਸਮਝਾਤੀ ਤੇ ਬਹੁਤ ਕੁਛ ਸਿੱਖਣ ਨੂੰ ਸਮਝਣ ਨੂੰ ਮਿਲਿਆ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ, ਧੰਨਵਾਦ।